ਸਰ, ਇਹ ਜਿਹੜੀ ਮੇਰੇ ਤੇ ਇਲਜ਼ਾਮ ਲਗਾਏ ਆ ਸੋਮਪਾਲ ਜੀ ਨੇ, ਇਹ ਬਿਲਕੁਲ ਬੇਬੁਨਿਆਦ ਨੇ, ਸਰਾਸਰ ਝੂਠ ਨੇ।
ਏਜੰਟੀ ਦਾ ਕੰਮ ਕਰਦੀ, ਸਾਨੂੰ ਇਹ ਪਤਾ ਨਹੀਂ ਸੀ ਇਹ ਜਨਾਨੀ ਖਰਾਬ ਹੈ। ਤੇ ਇਸ ਕਰਕੇ ਉਹ ਮੁੰਡੇ ਨੇ ਨਹੀਂ ਦੱਸਿਆ ਹੈਗਾ। ਉਹਨੇ ਕੰਮ ਤੇ ਰਖਾਤੀ ਹੈ। 2 ਕੁ ਸਾਲ ਮਿਲਦੇ ਵਰਤਦੇ ਰਹੇ, 2 ਸਾਲ ਤੋਂ ਬਾਅਦ ਸਾਨੂੰ ਮਿਲਣਾ ਵਰਤਣਾ ਖਤਮ ਹੋ ਗਿਆ।
ਜੋ ਉਹਨਾਂ ਨੇ ਕਿਹਾ ਵੀ 8 ਸਾਲ ਤੋਂ ਕੁੜੀ ਕੰਮ ਕਰਦੀ ਸੀ ਮੇਰੇ ਕੋਲ, ਉਹ ਕੁੜੀ 2013 ਚ 10ਵੀਂ ਕਰਦੀ ਆ। ਉਸ ਤੋਂ ਬਾਅਦ ਉਹ ਪਿੰਡ ਦੇ ਵਿੱਚ ਇੱਕ ਟੀਚਰ ਨੇ, ਸਰਕਾਰੀ ਸਕੂਲ ਦੇ ਟੀਚਰ ਨੇ, ਉਹਨਾਂ ਦੇ ਘਰ ਕੰਮ ਕੀਤਾ ਉਹਨੇ 2-2.5 ਸਾਲ। ਉਸ ਤੋਂ ਬਾਅਦ ਫਿਰ ਇਹਨਾਂ ਨੇ, ਸੋਮਪਾਲ ਜੀ ਨੇ ਮੇਰੇ ਘਰ ਲੜਕੀ ਨੂੰ ਕੰਮ ਤੇ ਛੱਡਿਆ।
ਤੇ ਉਹ ਤੋਂ ਬਾਅਦ ਸਾਨੂੰ ਕੋਈ ਦੱਸਿਆ ਨਹੀਂ ਹੈਗਾ ਵੀ ਕਿੱਥੇ ਹੈਗੀ, ਕਿੱਥੇ ਨਹੀਂ। ਅਸੀਂ ਕਿਹਾ ਵੀ ਸੋਚਿਆ ਇਹਨੇ ਤਾਂ ਮਾਰ ਮੂਰ ਦਿੱਤੀ ਆ ਜਾਂ ਕਿਤੇ ਬਾਹਰ ਵੇਚ ਦਿੱਤੀ ਹੈ।
ਉਹਨੂੰ ਕਿਡਨੈਪ ਕਰ ਦਿੱਤਾ, ਉਹਨੂੰ ਅੰਦਰ ਲੁਕੋ ਕੇ ਰੱਖਿਆ, ਉਹਨੂੰ ਕੁੱਟਮਾਰ ਕਰਦੇ ਸੀ। ਤੁਸੀਂ ਮੈਨੂੰ ਦੱਸੋ, ਇੱਕ 20-22 ਸਾਲਾਂ ਦਾ ਬੱਚਾ ਆ, ਇੰਨੇ ਕੁ ਤਾਂ ਉਹਨੂੰ ਹੋਸ਼ ਆ ਜਿਹਨੇ ਪੜ੍ਹਿਆ ਆ, ਇਹ ਨਹੀਂ ਕਿ ਉਹ ਅਨਪੜ੍ਹ ਆ ਕੁੜੀ।
ਉਹ ਜਦੋਂ ਉਹ ਜਾਂਦੇ ਸੀ, ਉਹ ਰੋਂਦੇ ਵੀ ਸੀਗੇ। ਉਹ ਕਹਿੰਦਾ ਜੇ ਇੱਥੇ ਵੜ ਗਏ ਤਾਂ ਅਸੀਂ ਤੁਹਾਨੂੰ ਵੱਢ ਕੇ, ਕਹਿੰਦਾ, ਇੱਥੇ ਮਾਰ ਦਿਆਂਗਾ।
ਕਿ ਇਹ ਇਸ ਤਰ੍ਹਾਂ ਨਹੀਂ ਬੋਲ ਸਕਦੇ, ਇਸ ਤਰ੍ਹਾਂ ਨਹੀਂ। ਇਹਨਾਂ ਨੂੰ ਕਿਸੇ ਨੇ ਗੁੰਮਰਾਹ ਕੀਤਾ ਜਾਂ ਕਿਸੇ ਦੀ ਚੱਕੋ ਵਿੱਚ ਆ ਕੇ ਉਹ ਇਦਾਂ ਦੀਆਂ ਗੱਲਾਂ ਨਹੀਂ ਕਰਦੇ ਸੀ, ਕਿਉਂਕਿ ਮੇਰੇ ਫੈਮਿਲੀ ਰਿਲੇਸ਼ਨ।
ਤੇ ਮਤਲਬ ਕਿ 2 ਕੁ ਸਾਲ ਅਸੀਂ ਮਿਲਦੇ ਜੁਲਦੇ ਰਹੇ, ਉਸ ਤੋਂ ਬਾਅਦ ਉਹਨਾਂ ਨੇ ਮਿਲਣ ਜੁਲਣ ਵੀ ਨਹੀਂ ਦਿੱਤਾ। ਤਾਂ ਫੇਰ ਬਾਅਦ ਚੋਂ ਜਦੋਂ ਅਸੀਂ ਲੈਣ ਜਾਂਦੇ ਸੀ, ਨਾ ਮਿਲਣ ਦਿੰਦੇ ਸੀ, ਮਤਲਬ ਕੋਈ ਵੀ ਦਿਖਾਉਂਦੇ ਨਹੀਂ ਸੀ ਸਾਨੂੰ, ਕੁੜੀ ਨਹੀਂ ਦਿਖਾਉਂਦੇ ਪਏ ਸੀ।
ਲੱਗਦਾ ਸਾਨੂੰ ਕਿ ਲੜਕੀ ਨੂੰ ਤੁਸੀਂ ਬਾਹਰ ਭੇਜਤਾ ਕਿਤੇ।
ਇਹਨਾਂ ਨੇ ਸਾਰੀ ਇਨਵੈਸਟੀਗੇਸ਼ਨ ਕਰ ਲਈ ਹੈ ਜੀ। ਮੈਡਮ ਬਹੁਤ ਇੰਟੈਲੀਜੈਂਟ ਹੈ, ਆਪਣੇ ਮੂੰਹੋਂ ਕਹਿੰਦੇ ਆ। ਇੱਕ ਫੈਮਿਲੀ ਮੈਂਬਰ ਦੀ ਤਰ੍ਹਾਂ ਕੁੜੀ ਰਹਿ ਰਹੀ ਸੀ, ਮੇਰਾ ਕੋਈ ਉਹ ਸਰਵੈਂਟ ਨਹੀਂ ਸੀ, ਕੁੜੀ ਸਰਵੈਂਟ ਨਹੀਂ ਹੈਗੀ ਮੇਰੀ। ਮੈਂ ਤਾਂ ਉਹਨੂੰ ਭਾਲ ਰਹੀ ਹਾਂ, ਅੱਜ ਵੀ ਮੈਂ ਉਹਨੂੰ ਕੁੜੀ ਨੂੰ ਲੱਭ ਰਹੀ ਹਾਂ।
ਦੇ ਵਿੱਚ ਤੁਹਾਨੂੰ ਵੀ ਨਹੀਂ ਪਤਾ ਵੀ ਲੜਕੀ ਗਈ ਕਿੱਥੇ ਆ?
ਨਹੀਂ ਸਰ, ਮੈਨੂੰ ਨਹੀਂ ਪਤਾ ਕੁੜੀ ਕਿੱਥੇ।
ਤੁਹਾਡੇ ਕੋਲ ਕਦੋਂ ਇਹ ਲੜਕੀ ਚਲੀ ਗਈ ਸੀ ਤੁਹਾਡੇ ਕੋਲੋਂ?
ਮੇਰੇ ਕੋਲ ਲਾਸਟ ਈਅਰ 11 ਅਗਸਤ ਨੂੰ ਰੱਖੜੀ ਤੋਂ 4 ਦਿਨ ਪਹਿਲਾਂ ਚਲੀ ਜਾਂਦੀ ਹੈ। ਇਹ ਅਪ੍ਰੈਲ ਤੋਂ ਬਾਅਦ ਤਨਖਾਹ ਨਹੀਂ ਦਿੱਤੀ ਜੀ।
ਅਪ੍ਰੈਲ 2019?
ਹਾਂਜੀ, ਉਸ ਅਪ੍ਰੈਲ ਤੋਂ ਬਾਅਦ ਤਨਖਾਹ ਨਹੀਂ, ਤਾਂ ਹੀ ਤਾਂ ਇਹ ਮੁੱਦਾ ਖੜ੍ਹਾ ਹੋਇਆ। ਜਦੋਂ ਇਹਨਾਂ ਦੇ ਸਿੱਧੀ ਡਾਇਰੈਕਟ ਮੇਰੇ ਤੇ ਇੱਕ ਸਰਚ ਵਾਰੰਟ ਲੈ ਕੇ ਪੁਲਿਸ ਮੇਰੇ ਘਰ ਪਹੁੰਚਦੀ ਆ, ਮੈਨੂੰ ਪਤਾ ਹੀ ਨਹੀਂ।
Daily post punjabi ਦੇ ਵੱਲੋਂ ਕੁਝ ਦਿਨ ਪਹਿਲਾਂ ਇੱਕ ਖਬਰ ਚਲਾਈ ਗਈ ਸੀ, ਜਿਸ ਵਿੱਚ ਇੱਕ ਪਿਤਾ ਦੇ ਵੱਲੋਂ ਇੱਕ ਔਰਤ ਦੇ ਉੱਪਰ ਇਲਜ਼ਾਮ ਲਗਾਏ ਗਏ ਕਿ ਉਸ ਔਰਤ ਨੇ ਸਾਡੀ ਕੁੜੀ ਨੂੰ ਘਰੋਂ ਕੰਮ ਕਰਨ ਦੇ ਬਹਾਨੇ ਲੈ ਗਈ, 7-8 ਸਾਲ ਪਹਿਲਾਂ ਕੰਮ ਕਰਵਾਇਆ ਅਤੇ 1-1.5 ਸਾਲ ਤੋਂ ਸਾਨੂੰ ਉਸ ਦੇ ਨਾਲ ਮਿਲਣ ਨਹੀਂ ਦਿੱਤਾ ਗਿਆ। ਉਸ ਔਰਤ ਦੇ ਉੱਪਰ ਵੱਡੇ ਇਲਜ਼ਾਮ ਲਾਏ ਕਿ ਉਹ ਔਰਤ ਏਜੰਟੀ ਕਰਦੀ ਹੈ, ਤਾਂ ਸਾਨੂੰ ਲੱਗਦਾ ਹੈ ਕਿ ਉਸ ਔਰਤ ਨੇ ਕੁੜੀ ਨੂੰ ਬਾਹਰ ਭੇਜ ਦਿੱਤਾ। ਇੱਥੋਂ ਤੱਕ ਕਿ ਉਸ ਪਿਤਾ ਨੇ ਇਲਜ਼ਾਮ ਇਹ ਵੀ ਲਗਾਏ ਕਿ ਸਾਨੂੰ ਤਾਂ ਇਹ ਵੀ ਨਹੀਂ ਪਤਾ ਕਿ ਸਾਡੀ ਕੁੜੀ ਜਿੰਦਾ ਏ ਜਾਂ ਫਿਰ ਮਰ ਗਈ। ਉਹ ਔਰਤ ਸਾਡੇ ਨਾਲ ਹੈਗੇ ਨੇ ਜਿਨ੍ਹਾਂ ਦੇ ਉੱਪਰ ਇਲਜ਼ਾਮ ਲੱਗੇ ਸੀ। ਸਾਰੀ ਗੱਲਬਾਤ ਕਰਦੇ ਹਾਂ ਕਿਉਂਕਿ ਦੂਸਰਾ ਪੱਖ ਵੀ ਜਾਣਨਾ ਜ਼ਰੂਰੀ ਹੈ। ਇਹਨਾਂ ਦੇ ਕੋਲ ਸਬੂਤ ਹੈਗੇ ਨੇ। ਇਹ ਕਹਿੰਦੇ ਨੇ ਕਿ ਸਾਡੇ ਕੋਲ ਜਦੋਂ ਲੜਕੀ ਗਈ ਸੀ ਤਾਂ ਸਿੱਧੀ ਆਪਣੇ ਨਾਨਕਿਆਂ ਘਰੇ ਗਈ ਸੀ, ਕਿਉਂਕਿ ਨਾਨਕਿਆਂ ਦੇ ਵੀ ਬਿਆਨ ਇਹਨਾਂ ਦੇ ਕੋਲ ਹੈਗੇ ਨੇ, ਫੋਟੋਆਂ ਹੈਗੀਆਂ ਨੇ, ਆਡੀਓ ਹੈਗੇ ਨੇ, ਸਾਰੇ ਬਿਆਨ ਇਹਨਾਂ ਦੇ ਕੋਲ ਸਬੂਤ ਹੈਗੇ ਨੇ। ਹੁਣ ਇਹਨਾਂ ਦੇ ਪੱਖ ਜਾਣਨ ਤੋਂ ਬਾਅਦ ਡਿਸਾਈਡ ਕਰਦੇ ਹਾਂ ਕਿ ਅਸਲ ਦੇ ਵਿੱਚ ਕੌਣ ਝੂਠਾ ਹੈ ਤੇ ਕੌਣ ਸੱਚਾ ਹੈ, ਕਿਉਂਕਿ ਇਲਜ਼ਾਮ ਉਹਨਾਂ ਦੇ ਵੱਲੋਂ ਪਹਿਲਾਂ ਲਗਾ ਦਿੱਤੇ ਗਏ ਸੀ। ਤਾਂ ਇਹਨਾਂ ਦੇ ਕੋਲ ਉਹ ਲੜਕੀ ਪਿਛਲੇ 8 ਸਾਲਾਂ ਤੋਂ ਕੰਮ ਕਰਦੀ ਸੀ, ਪਰ 1.5, 1.75 ਸਾਲ ਤੋਂ ਇਹਨਾਂ ਤੋਂ ਕੁੜੀ ਚਲੇ ਗਈ ਸੀ, ਪਰ ਕਿੱਥੇ ਗਈ ਹੈ ਇਹ ਕਿਸੇ ਨੂੰ ਵੀ ਨਹੀਂ ਪਤਾ। ਮੈਮ, ਸਭ ਤੋਂ ਪਹਿਲਾਂ ਤੇ ਇਹ ਦੱਸੋ ਜੀ, ਜਿਹੜੇ ਤੁਹਾਡੇ ਉੱਤੇ ਇਲਜ਼ਾਮ ਲੱਗੇ ਨੇ ਉਹ ਕਿੰਨੇ ਕੁ ਸੱਚ ਨੇ? ਉਹ ਕਹਿੰਦੇ ਨੇ ਕਿ ਸਾਨੂੰ 1.5 ਸਾਲ ਤੋਂ ਕੁੜੀ ਨੂੰ ਮਿਲਣ ਹੀ ਨਹੀਂ ਦਿੱਤਾ ਤੁਸੀਂ।
ਸਰ, ਸਭ ਤੋਂ ਪਹਿਲਾਂ Daily Post Punjabi ਦਾ ਮੈਂ ਆਈ ਟੀਮ ਦਾ ਸਵਾਗਤ ਕਰਦੀ ਹਾਂ। ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਰ, ਇਹ ਜਿਹੜੇ ਮੇਰੇ ਤੇ ਇਲਜ਼ਾਮ ਲਗਾਏ ਆ ਸੋਮਪਾਲ ਜੀ ਨੇ, ਇਹ ਬਿਲਕੁਲ ਬੇਬੁਨਿਆਦ ਨੇ, ਸਰਾਸਰ ਝੂਠ ਨੇ। ਇਹ ਜਿਹੜੇ ਇਲਜ਼ਾਮ ਆ ਲੜਕੀ ਦਾ, ਹਰਪ੍ਰੀਤ ਕੌਰ ਦਾ, ਮੇਰੇ ਉਹ ਫੈਮਿਲੀ ਮੈਂਬਰ, ਕੁੜੀ ਬਿਲਕੁਲ ਫੈਮਿਲੀ ਮੈਂਬਰ ਦੀ ਤਰ੍ਹਾਂ ਮੇਰੇ ਕੋਲ ਰਹਿੰਦੀ ਸੀ। ਐਦਾਂ ਦਾ ਕੁਝ ਨਹੀਂ ਸੀਗਾ। ਜੋ ਇਲਜ਼ਾਮ ਲਗਾਏ ਨੇ ਬੇਬੁਨਿਆਦ ਨੇ, ਬਿਲਕੁਲ ਝੂਠੇ ਨੇ। ਜੋ ਉਹਨਾਂ ਨੇ ਕਿਹਾ ਵੀ 8 ਸਾਲ ਤੋਂ ਕੁੜੀ ਕੰਮ ਕਰਦੀ ਸੀ ਮੇਰੇ ਕੋਲ, ਉਹ ਕੁੜੀ 2013 ਚ 10ਵੀਂ ਕਰਦੀ ਆ। ਉਸ ਤੋਂ ਬਾਅਦ ਉਹ ਪਿੰਡ ਦੇ ਵਿੱਚ ਇੱਕ ਟੀਚਰ ਨੇ, ਸਰਕਾਰੀ ਸਕੂਲ ਦੇ ਟੀਚਰ ਨੇ, ਉਹਨਾਂ ਦੇ ਘਰ ਕੰਮ ਕੀਤਾ ਉਹਨੇ 2-2.5 ਸਾਲ। ਉਸ ਤੋਂ ਬਾਅਦ ਫਿਰ ਇਹਨਾਂ ਨੇ, ਸੋਮਪਾਲ ਜੀ ਨੇ ਮੇਰੇ ਘਰ ਲੜਕੀ ਨੂੰ ਕੰਮ ਤੇ ਛੱਡਿਆ। ਬਹੁਤ ਵਧੀਆ ਤਰੀਕੇ ਨਾਲ ਮੇਰੇ ਕੋਲ ਰਹਿ ਰਹੀ ਸੀ, ਮੇਰੇ ਇੱਕ ਫੈਮਿਲੀ ਮੈਂਬਰ ਦੀ ਤਰ੍ਹਾਂ ਕੁੜੀ ਰਹਿ ਰਹੀ ਸੀ। ਮੇਰਾ ਕੋਈ ਉਹ ਸਰਵੈਂਟ ਨਹੀਂ ਸੀ, ਕੁੜੀ ਸਰਵੈਂਟ ਨਹੀਂ ਹੈਗੀ ਮੇਰੀ। ਮੈਂ ਤਾਂ ਉਹਨੂੰ ਭਾਲ ਰਹੀ ਹਾਂ, ਅੱਜ ਵੀ ਮੈਂ ਉਹਨੂੰ ਕੁੜੀ ਨੂੰ ਲੱਭ ਰਹੀ ਹਾਂ। ਮੈਨੂੰ ਜਦੋਂ ਪਤਾ ਲੱਗਾ ਇਹਨਾਂ ਨੇ ਮੇਰੇ ਤੇ ਇੱਕ ਦਰਖਾਸਤ ਦਿੱਤੀ ਆ ਐਸਡੀਐਮ ਸਾਹਿਬ ਦੇ, ਮੇਰਾ ਕੋਰਟ 'ਚ ਕੇਸ ਲੱਗਾ ਆ। ਜਦੋਂ ਦਰਖਾਸਤ ਦਿੱਤੀ ਆ, ਮੈਂ ਫਿਰ ਕੁੜੀ ਦੀ ਭਾਲ ਕਰਨੀ ਸ਼ੁਰੂ ਕੀਤੀ। ਸਰ, ਜਦੋਂ ਮੈਂ ਕੁੜੀ ਨੂੰ ਭਾਲਿਆ, ਮੈਂ ਉਹਦੇ ਨਾਨਕਿਆਂ ਦੇ ਪਿੰਡ ਗਈ ਆ ਕਿ ਮੈਨੂੰ ਉਹਦੇ ਨਾਨਕਿਆਂ ਦੇ ਪਿੰਡ ਦਾ ਪਤਾ ਸੀ, ਕਿਉਂਕਿ ਕੁਝ ਟਾਈਮ ਪਹਿਲਾਂ, 2.5 ਸਾਲ ਪਹਿਲਾਂ, ਉਹ ਆਂਟੀ ਜਿਹੜੀ ਆ ਰੇਖਾ, ਲੜਕੀ ਦੀ ਮੰਮੀ, ਉਹ ਇਹਨੇ ਸੋਮਪਾਲ ਨੇ ਉਹਨੂੰ, ਚਲੋ ਫੈਮਿਲੀ ਦੇ ਵਿੱਚ ਲੜਾਈਆਂ ਝਗੜੇ ਹੁੰਦੇ ਆ, ਉਹ ਚਲੇ ਗਈ ਤੇ ਫਿਰ ਉਹ ਮੇਰੇ ਕੋਲ ਆਏ। ਜਦੋਂ ਮੇਰੇ ਨਾਲ ਵਧੀਆ ਤਰੀਕੇ ਦੇ ਨਾਲ ਆਉਂਦੇ ਜਾਂਦੇ ਸੀ। ਹੁਣ ਇਹ ਨਹੀਂ ਪਤਾ ਵੀ ਇਹ ਕਿਉਂ ਇਸ ਤਰ੍ਹਾਂ ਇਹਨਾਂ ਨੇ ਮੇਰੇ ਨਾਲ ਕੀਤੀ ਆ। ਵੈਸੇ ਅੰਕਲ ਦਾ ਜਿਹੜਾ ਦੋਸ਼ ਹੈਗਾ ਆ, ਇਹ ਬਿਲਕੁਲ ਬੇਬੁਨਿਆਦ ਆ।
ਉਹ ਕਹਿੰਦੇ ਨੇ ਕਿ ਕੰਮ ਕਰਾਉਣ ਦੇ ਬਹਾਨੇ ਤੁਸੀਂ ਉਹਨਾਂ ਨੂੰ ਘਰੋਂ ਲੈ ਕੇ ਗਏ ਸੀ। ਕੀ ਤੁਸੀਂ ਉਹਨਾਂ ਨੂੰ ਆਪ ਉਸ ਲੜਕੀ ਨੂੰ ਲੈਣ ਕਰੋਗੇ ਜਾਂ ਇਹ ਛੱਡ ਕੇ ਗਏ ਸੀ?
ਨਹੀਂ ਸਰ, ਉਹ ਅੰਕਲ ਆਪ ਛੱਡ ਕੇ ਗਏ ਸੀ, ਮੈਂ ਨਹੀਂ ਉਹਨਾਂ ਨੂੰ ਲੈਣ ਗਈ ਸੀ। ਮੈਨੂੰ ਪ੍ਰੋਬਲਮ ਸੀ, ਮੈਡੀਕਲੀ ਮੇਰੀ ਪ੍ਰੋਬਲਮ ਸੀਗੀ, ਮੇਰਾ ਐਕਸੀਡੈਂਟ ਹੋ ਗਿਆ ਸੀ ਤੇ ਇਹ ਮੇਰਾ ਬ੍ਰਦਰ ਹੈ, ਮੇਰਾ ਕਜ਼ਨ ਹੈ ਤੇ ਇਹ ਪਿੰਡ ਗਿਆ ਸੀ। ਇਹਨੇ ਉਹਨਾਂ ਨੂੰ ਕਿਹਾ ਵੀ ਮੈਂ ਇੱਦਾਂ ਦਾ ਕਰਕੇ ਮੇਰੇ ਸਿਸਟਰ ਆ, ਉਹਨਾਂ ਨੂੰ ਲੋੜ ਹੈ ਲੜਕੀ ਦੀ ਤੇ ਵੀ ਇੱਕ ਲੇਡੀ ਸਰਵੈਂਟ ਦੀ ਲੋੜ ਹੈ। ਮੇਰੇ ਕੋਲ ਤਾਂ ਇੱਕ ਲੜਕੀ ਐਜ਼ ਏ ਸਰਵੈਂਟ ਆਈ ਸੀ, ਪਰ ਉਹ ਕੁੜੀ ਮੇਰੇ ਨਾਲ, ਉਹਦੇ ਨਾਲ ਇੰਨਾ ਕੁ ਪਿਆਰ ਸੀਗਾ, ਇੰਨਾ ਕੁ ਮਿਲਾਪੜਾ, ਮਤਲਬ ਕਿ ਮੇਰੇ ਨਾਲ ਹੈ ਹੀ ਨਹੀਂ ਸੀਗਾ। ਮੇਰੇ ਨਾਲ ਮੇਰੇ ਬੈੱਡਰੂਮ 'ਚ ਹੀ ਸੌਂਦੀ ਸੀ। ਇਕੱਠੀਆਂ ਅਸੀਂ ਜਿੱਥੇ ਕਿਤੇ ਆਉਣਾ ਜਾਣਾ, ਇਕੱਠੀਆਂ ਨੇ ਆਉਣਾ ਜਾਣਾ। ਇੱਥੇ ਤੱਕ ਕਿ ਮੈਨੂੰ ਉਹ ਤੇ ਕੁੜੀ ਤੇ ਵਿਸ਼ਵਾਸ ਇੰਨਾ ਜ਼ਿਆਦਾ ਕਿ ਆਪਣੇ ਆਪ ਹੀ ਸਾਰਾ ਦੁੱਧ ਵੀ ਲਿਆਉਣਾ, ਆਟਾ ਵੀ ਲਿਆਉਣਾ, ਮਤਲਬ ਕਿ ਇਹ ਸਾਰੇ ਕੰਮ, ਸਬਜ਼ੀ ਸੁਬਜ਼ੀ ਵੀ ਉਹੀ ਲੈ ਕੇ ਆਉਂਦੀ ਸੀਗੀ।
ਉਹਨਾਂ ਦੇ ਘਰ ਤੋਂ ਤੁਹਾਡਾ ਘਰ ਕਿੰਨੀ ਕੁ ਦੂਰ ਸੀਗਾ?
ਫਰਕ ਨਾਲ ਹੈ ਜੀ। ਮੇਰੇ ਘਰ ਤੋਂ ਉਹਨਾਂ ਦਾ ਘਰ ਕਰੀਬ 10-12 ਕਿਲੋਮੀਟਰ ਦੀ ਦੂਰੀ ਤੇ ਆ, ਜ਼ਿਆਦਾ ਹੋ ਸਕਦਾ, ਹਾਂਜੀ।
ਜ਼ਿਆਦਾ ਦੂਰ ਸੀਗਾ। ਤੇ ਉਹ ਫਿਰ ਤੁਹਾਡੇ ਕੋਲ ਲੜਕੀ ਤੁਹਾਡੇ ਕੋਲ ਹੀ ਰਹਿੰਦੀ ਸੀ?
ਮੇਰੇ ਕੋਲ ਰਹਿੰਦੀ ਸੀ। ਤੇ ਇਦਾਂ ਸੀ ਕਿ ਮਹੀਨੇ 'ਚ ਇੱਕ ਅੱਧੀ ਵਾਰੀ ਅੰਕਲ ਆ ਜਾਂਦੇ ਸੀਗੇ। ਇਹ ਜਿਹੜਾ ਲੜਕਾ ਆ, ਜਿਹੜੇ ਕਿ ਬਹੁਤ ਕੁਝ ਕਹਿ ਰਿਹਾ ਆ, ਮੈਨੂੰ ਤਾਂ ਬੜੀ ਹੈਰਾਨਗੀ ਆ, ਇਹ ਵੀਡੀਓ ਸੁਣੀ ਆ, ਮੈਨੂੰ ਬੜੀ ਹੈਰਾਨਗੀ ਹੋਈ ਕਿ ਇਹ ਇਸ ਤਰ੍ਹਾਂ ਨਹੀਂ ਬੋਲ ਸਕਦੇ, ਇਸ ਤਰ੍ਹਾਂ ਨਹੀਂ। ਇਹਨਾਂ ਨੂੰ ਕਿਸੇ ਨੇ ਗੁੰਮਰਾਹ ਕੀਤਾ ਜਾਂ ਕਿਸੇ ਦੀ ਚੱਕ ਵਿੱਚ ਆ ਕੇ ਉਹ ਇਦਾਂ ਦੀਆਂ ਗੱਲਾਂ ਨਹੀਂ ਕਰਦੇ ਸੀ, ਕਿਉਂਕਿ ਮੇਰੇ ਫੈਮਿਲੀ ਰਿਲੇਸ਼ਨ। ਮੈਂ ਤਾਂ ਇਹ ਸੁਣ ਕੇ ਬੜੀ ਹੈਰਾਨ ਆ ਵੀ ਕਿ
ਇਦਾਂ ਦੀ ਕਦੀ ਗੱਲ ਹੋਈ ਸੀ ਕਿ ਉਹ ਆਏ ਹੋਣ, ਤੁਸੀਂ ਉਹਨਾਂ ਨੂੰ ਲੜਕੀ ਨੂੰ ਮਿਲਣ ਨਾ ਦਿੱਤਾ ਹੋਵੇ?
ਇਦਾਂ ਦਾ ਕੁਝ ਨਹੀਂ ਹੋਇਆ ਸਰ। ਮੈਂ ਤੁਹਾਨੂੰ ਰਿਕਾਰਡਿੰਗਾਂ ਉਹਦੀਆਂ ਪੇਸ਼ ਕਰਦੀ ਆ ਕਿ ਲੜਕਾ ਆਉਂਦਾ ਜਾਂਦਾ ਰਿਹਾ, ਉਹ ਆਉਂਦੇ ਸੀਗੇ, ਮੇਰੇ ਕੋਲ ਮਿਲਣ ਆਉਂਦੇ ਸੀਗੇ, ਅੰਕਲ ਆਪ ਆਉਂਦੇ ਸੀ, ਮਤਲਬ ਬੈਠ ਕੇ ਗੱਲਾਂ ਬਾਤਾਂ ਹੁੰਦੀਆਂ ਸੀ। ਹਾਂ, ਆਪਾਂ ਉਸ ਮੁੱਦੇ ਤੇ ਆਈਏ। ਜਦੋਂ ਆਂਟੀ ਚਲੀ ਗਈ, ਫਿਰ ਅੰਕਲ ਮੇਰੇ ਕੋਲ ਆਏ, ਇਹ ਰੋਣ ਲੱਗ ਪਏ, ਬੜੇ ਅਪਸੈਟ ਸੀਗੇ। ਮੈਂ ਬੜੇ ਪਿਆਰ ਨਾਲ ਦਿਲਾਸਾ ਦਿੱਤਾ। ਮੈਂ ਕਿਹਾ, ਅੰਕਲ ਕੋਈ ਗੱਲ ਨਹੀਂ ਬਈ ਆਪਾਂ, ਕਹਿੰਦੇ ਬੇਟਾ ਮੇਰੇ ਨਾਲ ਪਿੰਡ ਚੋਂ ਕੋਈ ਨਹੀਂ ਤੁਰਦਾ ਹੈਗਾ, ਤੁਸੀਂ ਆਓ ਤੇ ਆਪਾਂ ਉਹਨਾਂ ਨੂੰ ਇਹ ਵੀ ਲੈ ਕੇ ਆਉਣਾ ਹੈ ਵੀ ਲੜਾਈ ਝਗੜਾ ਹੋਇਆ ਸੀਗਾ। ਮੈਂ ਕਿਹਾ ਚਲੋ ਠੀਕ ਹੈ। ਦੂਜੇ ਦਿਨ ਮੈਂ ਤਾਂ ਹਰਪ੍ਰੀਤ ਅਸੀਂ ਗਈ ਹਾਂ, ਅਸੀਂ ਪਿੰਡ ਗਏ, ਇਹਨੂੰ ਅੰਕਲ ਨੂੰ ਨਾਲ ਲਿਆ, ਇੱਕ ਨਾਲ ਪ੍ਰਵਾਸੀਆਂ ਦਾ ਇੱਕ ਹੋਰ ਪਰਿਵਾਰ ਆ, ਉਹ ਨਾਲ ਗਏ ਆ। ਅਸੀਂ ਰੋਜ਼ਰੀ ਪਿੰਡ ਗਏ ਆ, ਉੱਥੇ ਸਰਪੰਚ ਸਾਹਿਬ, ਪੰਚ ਸਾਰੇ ਬੈਠੇ ਸੀ। ਸਰਪੰਚ ਸਾਹਿਬ ਨੇ ਕਿਹਾ ਮੈਨੂੰ, ਕਹਿੰਦੇ ਬੇਟੀ ਗੱਲ ਇਦਾਂ, ਹੁਣ ਉਹ ਵਿਚਾਰੇ ਉਹ ਬਦਕਿਸਮਤੀ ਨਾਲ ਲਾਸਟ ਈਅਰ ਉਹ ਐਕਸਪਾਇਰ ਹੋ ਗਏ, ਨਹੀਂ ਤਾਂ ਉਹ ਮੇਰੇ ਨਾਲ ਉਹਨਾਂ ਨੇ ਇਸ ਕੇਸ ਦੇ ਵਿੱਚ ਇਨਵੋਲਵ ਹੋਣਾ ਸੀ, ਤਾਂ ਹੁਣ ਤੱਕ ਇੰਨਾ ਲੰਮਾ ਪੈਣਾ ਨਹੀਂ ਸੀ, ਖਤਮ ਹੋ ਜਾਣਾ ਸੀ। ਮੈਨੂੰ ਕਹਿੰਦੇ ਬੇਟਾ ਇਹ ਬੰਦਾ ਠੀਕ ਨਹੀਂ ਹੈਗਾ, ਤੁਸੀਂ ਨਹੀਂ ਆਉਣਾ ਸੀ। ਮੈਂ ਕਿਹਾ ਅੰਕਲ ਦੇਖੋ, ਇਹ ਲੜਕੀ ਮੇਰੇ ਕੋਲ ਰਹਿੰਦੀ ਹੈ, ਜਵਾਨ ਬੱਚੇ ਆ, ਨਹੀਂ ਮੈਂ ਕਿਹਾ ਵੀ ਠੀਕ ਨਹੀਂ ਹੈਗਾ ਵੀ ਤੁਸੀਂ ਚਲੋ ਮੇਰੇ ਕਹਿਣ ਤੇ। ਉਹਨਾਂ ਨੇ ਮੇਰੇ ਕਹਿਣ ਤੇ ਉਹ ਆਂਟੀ ਨੂੰ ਨਾਲ ਤੋਰ ਦਿੱਤਾ। ਚਲੋ ਬੜੇ ਵਧੀਆ ਰਹਿੰਦੇ ਸੀ ਆਪਣੇ ਪਰਿਵਾਰ ਦੇ ਵਿੱਚ। ਇਹ ਲੜਕੀ ਆਉਂਦੀ ਜਾਂਦੀ ਸੀ ਘਰ, ਕੋਈ ਇਦਾਂ ਦੀ ਗੱਲ ਨਹੀਂ ਸੀ। ਉਹ ਆਂਟੀ ਵੀ ਸਾਡੇ ਘਰ ਆਉਂਦੀ ਜਾਂਦੀ ਸੀ। ਇਹ ਲੜਕਾ ਜਿਹੜਾ ਮੇਰੇ ਘਰ ਮਹੀਨਾ ਮਹੀਨਾ ਰਹਿ ਕੇ ਜਾਂਦਾ ਰਿਹਾ। ਇਹ ਕੋਈ ਇਦਾਂ ਦਾ ਹੈ ਹੀ ਨਹੀਂ ਸੀ। ਛੁੱਟੀਆਂ ਹੁੰਦੀਆਂ ਸੀ, ਪੇਪਰ ਪਾ ਕੇ ਇਹਨੇ ਆ ਜਾਣਾ, ਫੋਨ ਤੇ ਗੱਲਾਂ ਬਾਤਾਂ ਹੁੰਦੀਆਂ ਸੀ ਪਹਿਲੀ।
ਇਹ ਲੜਕੀ ਜਿਹੜੀ ਆਪਣੇ ਘਰੇ ਫੋਨ ਤੇ ਗੱਲ ਕਰਦੀ ਹੁੰਦੀ ਸੀ?
ਬਿਲਕੁਲ ਕਰਦੀ ਸੀ, ਲੜਕੀ ਕਰਦੀ ਸੀ, ਆਉਂਦੇ ਜਾਂਦੇ ਸੀ। ਤੁਹਾਨੂੰ ਰਿਕਾਰਡਿੰਗਾਂ ਮੇਰੇ ਕੋਲ, ਤੁਸੀਂ ਇਹ ਉੱਥੇ ਪਿੰਡ ਦੇ ਵਿੱਚ ਵੀ ਪਤਾ ਕਰ ਸਕਦੇ ਆ। ਜੇ ਤੁਸੀਂ ਮਤਲਬ ਕਿ ਇੱਕ ਵਾਰੀ ਪਿੰਡ ਜਾਓ, ਪਤਾ ਕਰੋ ਵੀ ਉਹ ਮੈਂ ਬਕਾਇਦਾ ਕੁੜੀ ਨੂੰ ਕਦੀ ਮੇਰੇ ਕੋਲ ਟਾਈਮ ਹੁੰਦਾ ਸੀ, ਮੈਂ ਨਾਲ ਲੈ ਜਾਂਦੀ ਸੀ, ਅਸੀਂ ਜਾਂਦੇ ਸੀਗੇ। ਅਸੀਂ ਮਤਲਬ ਕਿ ਮੇਰਾ ਇੱਕ ਅੱਛਾ ਰਿਲੇਸ਼ਨ ਸੀ। ਮੈਨੂੰ ਨਹੀਂ ਪਤਾ ਵੀ।
ਹੁਣ ਅਸਲ ਦੇ ਵਿੱਚ ਤੁਹਾਨੂੰ ਵੀ ਨਹੀਂ ਪਤਾ ਵੀ ਲੜਕੀ ਗਈ ਕਿੱਥੇ ਆ?
ਨਹੀਂ ਸਰ, ਮੈਨੂੰ ਨਹੀਂ ਪਤਾ ਕੁੜੀ ਕਿੱਥੇ।
ਤੁਹਾਡੇ ਕੋਲ ਕਦੋਂ ਇਹ ਲੜਕੀ ਚਲੇ ਗਈ ਸੀ ਤੁਹਾਡੇ ਕੋਲੋਂ?
ਮੇਰੇ ਕੋਲ ਲਾਸਟ ਈਅਰ 11 ਅਗਸਤ ਨੂੰ ਰੱਖੜੀ ਤੋਂ 4 ਦਿਨ ਪਹਿਲਾਂ ਚਲੀ ਜਾਂਦੀ ਹੈ ਤੇ ਮੈਨੂੰ ਇਹ ਕਹਿ ਕੇ ਜਾਂਦੀ ਆ, ਇਹ ਪਹਿਲਾਂ ਉਸ ਤੋਂ ਪਹਿਲਾਂ 13 ਅਪ੍ਰੈਲ ਨੂੰ ਇਹੋ ਵਿਸਾਖੀ ਵਾਲੇ ਦਿਨ, ਦਿਨ ਤਿਉਹਾਰ ਤੇ ਪਿੰਡ ਜਾਂਦੀ ਸੀ। ਇਹ ਲੜਕੇ ਦੇ ਬਰਥਡੇ ਵੀ ਅਸੀਂ ਮਨਾਏ ਆ, ਉਹ ਵੀ ਮੇਰੇ ਕੋਲ ਪ੍ਰੂਫ ਨੇ ਲੜਕੇ ਦਾ।
ਫੋਟੋਆਂ ਤੁਸੀਂ ਪਹਿਲਾਂ ਵੀ ਦਿਖਾ ਰਹੇ ਸੀ, ਜੇ ਉਹ ਫੋਟੋਆਂ ਦਿਖਾ ਦਿਓ ਨਾਲ, ਕਿਉਂਕਿ ਹਰ ਤੱਥ ਲਿਆਉਣਾ ਸਾਹਮਣੇ ਜ਼ਰੂਰੀ ਹੈ। ਜੇ ਤੁਸੀਂ ਕਹਿੰਦੇ ਹੋ ਕਿ ਅਸੀਂ ਪਰਿਵਾਰਕ ਮੈਂਬਰ ਦੇ ਵਾਂਗ ਰੱਖ ਰਹੇ ਸੀ ਤਾਂ ਉਹ
ਮੈਨੂੰ ਹੁਣ ਇਸ ਚੀਜ਼ ਦਾ ਪਤਾ ਨਹੀਂ ਹੈਗਾ। ਮੈਨੂੰ ਇਸ ਗੱਲ ਦੀ ਪਰੇਸ਼ਾਨੀ ਆ ਕਿ ਇਹ ਅੰਕਲ ਇੰਨੀ ਚੁੱਕ ਵਿੱਚ ਕਿੱਦਾਂ ਆ ਗਿਆ, ਕਿਹੜੇ ਲੋਕਾਂ ਦੇ ਮਗਰ ਲੱਗਿਆ ਉਹ। ਦੇਖੋ ਮੈਨੂੰ ਦੇਖੋ, ਜਿੱਦਾਂ ਹੁਣ ਉਹ ਮੈਡਮ ਵਿੱਚ ਸਾਹਮਣੇ ਆਏ ਆ, ਉਹ ਕਹਿੰਦੇ ਜੀ ਮੈਂ ਤਾਂ ਫੋਨਾਂ ਤੇ ਹੀ ਸਾਰੇ ਫੈਸਲੇ ਕਰਵਾ ਦਿੰਨੀ ਆ।
ਕਿਹਨਾਂ ਦੇ ਮਗਰ ਲੱਗਿਆ ਲੱਗਦਾ ਹੈ?
ਪਰ ਜੇ ਉਹ ਫੋਨਾਂ ਤੇ ਫੈਸਲੇ ਕਰਾ ਦਿੰਦੇ ਤਾਂ ਉਹਨਾਂ ਦਾ ਦੇਖੋ, ਇੱਕ ਜਿਹੜੇ ਇੱਕ ਸੋਸ਼ਲ ਵਰਕਰ ਆ, ਉਹਨਾਂ ਦੀ ਵੀ ਇੱਕ ਡਿਊਟੀ ਬਣਦੀ ਆ ਵੀ ਦੋਨਾਂ ਤਰ੍ਹਾਂ ਦੀ ਆਪਾਂ ਗੱਲ ਸੁਣੀਏ।
ਉਹਨਾਂ ਨੇ ਤੇ ਆਪਣੇ ਵੈਸੇ ਸੰਸਥਾ ਦੇ ਉੱਪਰ ਇਲਜ਼ਾਮ ਲਾਤੇ ਕਿ ਇਹ ਸਾਲ ਡੇਢ ਸਾਲ ਹੋ ਗਿਆ, ਲੜਕੀ ਤਾਂ ਸਾਡੇ ਹੀ ਸੰਸਥਾ ਨਹੀਂ ਲੱਭ ਰਹੀ। ਮੈਨੂੰ ਕਹਿੰਦੇ ਬੜੀ ਦੁੱਖ ਦੀ ਗੱਲ ਹੈ ਕਿ ਸਾਡੀ ਸੰਸਥਾ ਜਿਹੜੀ ਮਹਿਲਾ ਕਮਿਸ਼ਨ ਹੈਗੀ ਆ, ਉਹੀ ਨਹੀਂ ਲੱਭ ਰਹੀ ਕੁੜੀ ਨੂੰ, ਸਾਨੂੰ ਕਹਿੰਦੇ ਦੁੱਖ ਆ।
ਦੇਖੋ ਜੀ, ਮੈਨੂੰ ਨਹੀਂ ਪਤਾ ਵੀ ਉਹ ਆਪਣੀ ਸੰਸਥਾ ਤੇ ਇਲਜ਼ਾਮ ਕਿਉਂ ਲਗਾ ਰਹੇ ਆ। ਦੇਖੋ, ਜਿਹੜੇ ਆਪਣੇ ਮੈਡਮ ਵੂਮਨ ਕਮਿਸ਼ਨ ਦੇ ਚੇਅਰਪਰਸਨ ਹੈਗੇ ਆ, ਉਹ ਇੱਕ ਮਨੀਸ਼ਾ ਗੁਲਾਟੀ ਜੀ ਆਦਰਨੀय ਹੈ ਬੜੇ, ਉਹ ਤਾਂ ਬੜੇ ਰਿਸਪੌਂਸੀਬਲ ਪਰਸਨ ਆ, ਉਹਨਾਂ ਤੇ ਵੀ ਉਹਨਾਂ ਨੇ ਇਲਜ਼ਾਮ ਲਾਤੇ। ਫਿਰ ਇਹ ਮੈਡਮ ਜਿਹੜੇ ਕਿਰਨਜੀਤ ਹੈਗੇ ਆ ਆਪਣੇ ਸ਼ਾਮਚਾਸੀ ਤੋਂ, ਉਹ ਵੀ ਇੱਕ ਰਿਸਪੌਂਸੀਬਲ ਪਰਸਨ ਆ, ਬੜੇ ਅੱਛੇ ਆ। ਫਿਰ ਉਹਨਾਂ ਨੇ ਤਾਂ ਪੁਲਿਸ ਤੇ ਵੀ ਇਲਜ਼ਾਮ ਲਾਤੇ।
ਆ ਤੁਸੀਂ ਬਰਥਡੇ ਮਨਾ ਰਹੇ ਹੋ ਕੁੜੀ ਦਾ?
ਬਿਲਕੁਲ ਬਿਲਕੁਲ। ਇਹ ਲੜਕੀ ਦੇ ਤੁਸੀਂ ਦੇਖੋ ਵੀ ਇਹ ਲੜਕੀ ਦੇ ਬਰਥਡੇ ਮਨਾਇਓ, ਫਿਰ ਇਹਦਾ ਮਤਲਬ ਵੀ ਫਿਰ ਤਾਂ ਇਹ ਵੀ ਇੱਕ ਇਹ ਵੀ ਗਲਤ ਕੰਮ ਆ ਮੈਨੂੰ।
ਇਹ ਤੁਸੀਂ ਕਿਹੜੇ ਬਰਥਡੇ, ਕਿਹੜੇ ਕਿਹੜੇ ਈਅਰ ਦਾ ਮਨਾਇਆ ਆ?
ਇਹ ਹੈਗਾ ਜੀ 2015 ਦੇ 14 ਅਪ੍ਰੈਲ 2015 ਚ ਮੇਰੇ ਕੋਲ ਆਈ ਆ ਤੇ ਇਹਦਾ 4 ਅਗਸਤ ਨੂੰ ਕੁੜੀ ਦਾ ਬਰਥਡੇ ਸੀ।
ਮਤਲਬ ਨਾਲ ਹੀ ਉਹਦੇ, ਹਾਂ।
ਹਾਂਜੀ, ਮੈਨੂੰ ਕਹਿੰਦੀ, "ਦੀਦੀ, ਮੇਰਾ ਕਦੀ ਬਰਥਡੇ ਨਹੀਂ ਮਨਾਇਆ।" ਮੈਂ ਕਿਹਾ, "ਕੋਈ ਗੱਲ ਨਹੀਂ ਬੇਟਾ, ਅਸੀਂ ਤੇਰਾ ਬਰਥਡੇ ਮਨਾਵਾਂਗੇ।" ਇਹਦਾ ਕੁੜੀ ਦਾ ਬਰਥਡੇ ਬਿਲਕੁਲ, ਮੈਂ ਕੋਲ ਬੈਠੀ ਹਾਂ।
ਤੁਸੀਂ ਲਾਗੇ ਤੁਸੀਂ ਬੈਠੇ ਹੋ? ਨਹੀਂ ਜ਼ਾਹਰ ਕਰਾਂਗੇ ਕਿਉਂਕਿ
ਠੀਕ ਹੈ। ਤੇ ਬਰਥਡੇ ਮਨਾਏ ਗਏ, ਇਹਨਾਂ ਨੇ ਉਹਨਾਂ ਨੂੰ ਵੀ ਫੇਕ ਕਰ ਦਿੱਤਾ ਵੀ ਇਹ ਵੀ ਗਲਤ ਆ। ਤੇ ਨਹੀਂ, ਕੋਈ ਨਹੀਂ, ਰਹਿਣ ਦੇ, ਲੋੜ ਨਹੀਂ।
ਕੋਈ ਗੱਲ ਨਹੀਂ, ਠੀਕ ਹੈ, ਲੱਗਦਾ ਪਿਆ ਕਿ ਬਰਥਡੇ ਮਨਾਇਆ।
ਹਾਂਜੀ, ਤੇ ਦੇਖੋ ਮੈਂ ਤਾਂ
ਇਹ ਗੱਲ ਕੀ ਹੋ ਗਈ ਜਿੰਨੇ ਉਸ ਕੁੜੀ ਨੇ ਸਾਲ ਡੇਢ ਸਾਲ ਹੋ ਗਿਆ ਹੁਣ ਗਏ ਨੂੰ ਘਰੋਂ, ਨਾ ਤੁਹਾਡੇ ਨਾਲ ਗੱਲ ਕੀਤੀ, ਨਾ ਪਰਿਵਾਰਕ ਮੈਂਬਰ ਨਾਲ ਗੱਲ ਕੀਤੀ। ਜੇ ਤੁਹਾਡੇ ਨਾਲ ਪਿਆਰ ਸੀ ਤਾਂ ਤੁਹਾਡੇ ਨਾਲ ਵੀ ਨਹੀਂ ਗੱਲ ਕੀਤੀ ਉਹਨੇ ਕਦੀ ਆਣ?
ਮੈਨੂੰ ਦੇਖੋ ਪਤਾ ਕੀ ਗੱਲ ਆ, ਮੈਨੂੰ ਇਸ ਚੀਜ਼ ਦੀ ਨਹੀਂ ਸਮਝ ਲੱਗੀ, 1.5 ਸਾਲ ਤੋਂ ਮੈਂ ਇਸੇ ਕਸ਼ਮਕਸ਼ ਦੇ ਵਿੱਚ ਆ ਵੀ ਹੋਇਆ ਕੀ, ਲੜਕੀ ਗਈ ਕਿੱਥੇ?
ਲੜਕੀ ਨਾਲ ਜੇ ਤੁਹਾਡਾ ਪਿਆਰ ਸੀ, ਇੱਕੋ ਕਮਰੇ 'ਚ ਤੁਸੀਂ ਰਹਿੰਦੇ ਸੀਗੇ।
ਮੈਂ ਤੁਹਾਨੂੰ ਦੱਸਦੀ ਆ ਕਿ ਇੰਨੇ ਕੁ ਇਲਜ਼ਾਮ ਲਗਾਏ ਗਏ ਆ ਨਾ ਮੇਰੇ ਤੇ, ਇੰਨੇ ਕੁ ਭੱਦੇ ਇਲਜ਼ਾਮ ਲਗਾਏ ਆ। ਪਹਿਲਾਂ ਸਟਾਰਟਿੰਗ ਦੇ ਵਿੱਚ ਜੀ ਉਹ ਮਾਰ ਦਿੱਤੀ, ਉਹਨੂੰ ਕਿਡਨੈਪ ਕਰ ਦਿੱਤਾ, ਉਹਨੂੰ ਅੰਦਰ ਲੁਕੋ ਕੇ ਰੱਖਿਆ, ਉਹਨੂੰ ਕੁੱਟਮਾਰ ਕਰਦੇ ਸੀ। ਤੁਸੀਂ ਮੈਨੂੰ ਦੱਸੋ, ਇੱਕ 20-22 ਸਾਲਾਂ ਦਾ ਬੱਚਾ ਆ, ਇੰਨੇ ਕੁ ਤਾਂ ਉਹਨੂੰ ਹੋਸ਼ ਆ ਜਿਹਨੇ ਪੜ੍ਹਿਆ ਆ, ਇਹ ਨਹੀਂ ਕਿ ਉਹ ਅਨਪੜ੍ਹ ਆ, ਕੁੜੀ ਪੜ੍ਹੀ ਹੋਈ ਆ, ਉਹਨੂੰ ਇੰਨਾ ਕੁ ਤਾਂ ਪਤਾ ਆ ਵੀ ਜੇ ਮੇਰਾ ਬਾਪ ਮੈਨੂੰ ਮਿਲਣ ਆਇਆ ਜਾਂ ਮੈਨੂੰ ਉਹਨੂੰ ਬੰਦੀ ਬਣਾਇਆ, ਮੈਨੂੰ ਕੋਠੇ ਤੋਂ ਦੇਖਿਆ, ਕਿੱਥੋਂ ਦੇਖਿਆ, ਵੀ ਉਹ ਤਾਂ ਬਾਜਾਂ ਮਾਰ ਸਕਦੀ, ਕਹਿ ਸਕਦੀ ਕਿ ਡੈਡੀ, ਮੈਨੂੰ ਤਾਂ ਅੰਦਰ ਲੁਕੋਇਆ ਇਹਨਾਂ ਨੇ, ਮੈਨੂੰ ਲੈ ਜਾਓ। ਐਦਾਂ ਨਹੀਂ ਹੋਇਆ। 13 ਅਪ੍ਰੈਲ ਨੂੰ ਲੜਕੀ ਆਪਣੇ ਘਰ ਜਾਂਦੀ ਆ ਤਾਂ ਉੱਥੇ ਗੁਆਂਢੀਆਂ ਨੇ ਕਿਸੇ ਨੇ ਦੱਸ ਦਿੱਤਾ ਵੀ ਤੂੰ ਆਪਣੇ ਬਾਪ ਨੂੰ ਪੈਸੇ ਨਾ ਦਿਆ ਕਰ, ਇਹ ਖਾ ਪੀ ਜਾਂਦਾ ਆ, ਇਹਨੂੰ ਬਿਲਕੁਲ ਪੈਸੇ ਨਾ ਦੇ, ਵੀ ਤੇਰੀ ਮਾਂ ਨੂੰ ਫੇਰ ਕੁੱਟ ਮਾਰ ਕੇ ਕੱਢ ਦਿੱਤਾ। ਜਦੋਂ ਕੁੜੀ ਵਾਪਸ ਆਉਂਦੀ ਆ ਤੇ ਆ ਕੇ 2-3 ਦਿਨ ਤੋਂ ਮੈਂ ਇਹਨੂੰ ਪਰੇਸ਼ਾਨ ਦੇਖਿਆ। ਮੈਂ ਕਿਹਾ ਵੀ ਮੈਨੂੰ ਕੀ ਹੋਇਆ? ਮੈਂ ਪਿਆਰ ਨਾਲ ਕੁੜੀ ਦਾ ਨਾਮ ਮੀਨੂ ਰੱਖਿਆ ਸੀ। ਉੱਥੇ ਆਪਣੇ ਘਰ 'ਚ ਉਹਦਾ ਨਾਂ ਇਹਨੂੰ ਮੰਨੇ ਕਹਿੰਦੇ ਸੀ ਤੇ ਮੈਂ ਉਹਨੂੰ ਮੀਨੂ ਸੱਦਦੀ ਸੀ। ਮੈਂ ਕਿਹਾ, "ਮੀਨੂ, ਕੀ ਗੱਲ ਬੇਟਾ, ਤੂੰ ਕਿਉਂ ਪਰੇਸ਼ਾਨ ਆ?" ਕਹਿੰਦੀ, "ਦੀਦੀ, ਮੈਂ ਨਾ ਪਰੇਸ਼ਾਨ ਇਦਾਂ ਕਿ ਮੇਰੀ ਮੰਮੀ ਨੂੰ ਫੇਰ ਕੁੱਟ ਮਾਰ ਕੇ ਕੱਢ ਦਿੱਤਾ ਆ ਤੇ ਹੁਣ ਜਦੋਂ ਡੈਡੀ ਆਊਗਾ, ਤੁਸੀਂ ਆਪਣੇ ਸਿਰ ਨਹੀਂ ਲੈਣਾ ਕੁਝ ਵੀ, ਮੈਂ ਉਹਨੂੰ ਪੈਸੇ ਨਹੀਂ ਦੇਣੇ।" ਮੈਂ ਕਿਹਾ, "ਕੀ ਗੱਲ ਹੋਈ?"
ਥੋੜੇ ਦਿਨਾਂ ਬਾਅਦ ਜੀ ਰੂਟੀਨ 'ਚ ਜਿੱਦਾਂ ਉਹ ਹਰ ਮਹੀਨੇ ਆ ਕੇ ਤਨਖਾਹ ਲੈ ਕੇ ਜਾਂਦਾ ਸੀ, ਉਹ ਆ ਗਿਆ। ਸਰ, ਉਹਨੂੰ ਕਹੋ ਕਿ ਕਸਮ ਚੱਕ ਲਵੇ ਆਪਣੇ ਬੱਚੇ ਦੀ ਕਿ ਕਣਕ ਲੈਣੀ ਆ। ਮੈਨੂੰ ਨਹੀਂ ਪਤਾ ਸੀ ਕਿ ਇਹਨਾਂ ਨੂੰ ਕਣਕ ਫ੍ਰੀ ਮਿਲਦੀ ਆ।
ਲਾਸਟ ਤੁਸੀਂ ਕਿਹੜੇ ਮਹੀਨੇ ਦੀ ਉਹਨਾਂ ਨੂੰ ਤਨਖਾਹ ਦਿੱਤੀ, ਕਿਹੜੇ ਸਾਲ ਚ ਦਿੱਤੀ ਆ?
ਇਹ ਅਪ੍ਰੈਲ ਤੋਂ ਬਾਅਦ ਤਨਖਾਹ ਨਹੀਂ ਦਿੱਤੀ ਜੀ।
ਅਪ੍ਰੈਲ 2019?
ਹਾਂਜੀ, ਉਸ ਅਪ੍ਰੈਲ ਤੋਂ ਬਾਅਦ ਤਨਖਾਹ ਨਹੀਂ, ਤਾਂ ਹੀ ਤਾਂ ਇਹ ਮੁੱਦਾ ਖੜਾ ਹੋਇਆ।
ਤੇ ਲੜਕੀ ਚਲੇ ਜਾਂਦੀ ਆ?
ਅਪ੍ਰੈਲ 'ਚ ਘਰ ਜਾ ਕੇ ਆਉਂਦੀ ਆ। ਉਸ ਤੋਂ ਬਾਅਦ ਫਿਰ ਜਦੋਂ ਇਹ ਆ ਕੇ ਕਹਿੰਦੀ ਮੇਰੀ ਮੰਮੀ ਹੈ ਨਹੀਂਗੀ। ਅਗਸਤ ਮਹੀਨੇ ਰੱਖੜੀ ਸੀ, ਉਸ ਤੋਂ ਪਹਿਲਾਂ ਇਹ ਜਦੋਂ ਅਪ੍ਰੈਲ 'ਚ ਗਈ ਆ ਤਾਂ ਫਿਰ ਆਪਣੇ ਬ੍ਰਦਰ ਦਾ ਨੰਬਰ ਲੈ ਕੇ ਗਈ ਤੋਂ ਮਹੱਲੇ 'ਚੋਂ। ਮੈਨੂੰ ਨੀ ਪਤਾ ਇਹ ਬ੍ਰਦਰ ਇਹ ਨਾਲ ਬਹਿਸ ਕਰਦਾ। ਇਹ ਜਦੋਂ ਫੋਨ ਕਰਦੀ ਆ ਤਾਂ ਕਹਿੰਦੀ, ਉਹ ਪੁੱਛਦਾ, ਤੈਨੂੰ ਨੰਬਰ ਕਿੱਥੋਂ ਮਿਲਿਆ? ਕਹਿੰਦੀ ਮੈਂ ਪਿੰਡ ਆਈ ਸੀ। ਤੁਸੀਂ ਸੁਣਿਆ ਨਾ ਰਿਕਾਰਡਿੰਗ?
ਜ਼ਰੂਰ, ਜੇ ਹੋ ਸਕੇ ਤੇ ਆਪਾਂ ਸੁਣਾਈਏ ਵੀ ਨਾਲ, ਕਿਉਂਕਿ ਉਹ ਵੀ ਜ਼ਰੂਰੀ ਹੈਗਾ ਤੇ ਇਹ ਰਿਕਾਰਡਿੰਗ ਵੀ ਜ਼ਰੂਰ।
ਹਾਂਜੀ, ਤੇ ਕਹਿੰਦੀ ਮੈਂ ਪਿੰਡ ਆਈ ਸੀ ਤਾਂ ਮੈਂ ਤੇਰਾ ਨੰਬਰ ਲੈ ਕੇ ਗਈ ਆ। ਤੇ ਗੱਲ ਗੱਲ ਕਰੀ ਗਏ, ਗੱਲ ਕਰੀ ਗਏ, ਜਦੋਂ ਮਤਲਬ ਕਿ ਆਪਸ ਵਿੱਚ ਹੀ ਗੱਲ ਕਰ ਗਏ, ਫਿਰ ਗੱਲ ਬਹਿਸ ਤੇ ਆ ਗਈ। ਉਹ ਇਹਨੂੰ ਕੰਪੈਲ ਕਰਦੇ ਸੀ, ਇਹਨਾਂ ਦੀ ਆਪਸ ਵਿੱਚ ਹੀ ਗੱਲ ਹੁੰਦੀ ਸੀਗੀ। ਜਦੋਂ ਗੱਲ ਕਰਦੇ ਸੀਗੇ, ਇਹ ਇਹਨਾਂ ਦੀ ਕਾਨਫਰੰਸ ਤੇ ਗੱਲ ਹੁੰਦੀ ਸੀ ਸਾਰੇ ਭੈਣਾਂ ਭਰਾਵਾਂ ਦੀ। ਉਹ ਲੜਕੀ ਜਿਹੜੀ ਉੱਥੇ ਬੈਂਗਲੌਰ ਆ, ਮੈਨੂੰ ਨਹੀਂ ਪਤਾ ਸਰ, ਮੈਂ ਕਿਸੇ ਦੇ ਬੱਚੇ ਨੂੰ ਬਦਨਾਮ ਨਹੀਂ ਕਰਨਾ ਪਸੰਦ ਕਰਦੀ। ਮੈਨੂੰ ਨਹੀਂ ਪਤਾ ਵੀ ਉਹ ਕੁੜੀ ਉੱਥੇ ਕੀ ਕਰਦੀ ਆ, ਮੈਨੂੰ ਮਤਲਬ ਵੀ ਨਹੀਂ ਹੈਗਾ। ਦੇਖੋ, ਮੇਰੇ ਵੀ ਬੱਚੀ ਆ, ਮੇਰੀ ਵੀ ਬੱਚੀ ਆ, ਪਰ ਮੈਂ ਨਹੀਂ ਚਾਹੁੰਦੀ ਕਿ ਮੈਂ ਕਿਸੇ ਦੇ ਬੱਚੇ ਨੂੰ ਮਤਲਬ ਕਿ ਉਹਨੂੰ ਮਸ਼ਹੂਰ ਕਰਾਂ। ਦੇਖੋ, ਮੈਨੂੰ ਬਹੁਤ ਕੀਤਾ ਗਿਆ, ਮੈਨੂੰ ਬਹੁਤ ਜ਼ਿਆਦਾ ਕੀਤਾ ਗਿਆ। ਮੈਂ ਵੀ ਕਿਸੇ ਦੀ ਬੱਚੀ ਆ। ਇਹਨਾਂ ਨੇ, ਮੈਡਮ ਨੇ ਵੀ ਬਹੁਤ ਕੁਝ ਮੇਰੇ ਬਾਬਤ ਕਿਹਾ, ਬਹੁਤ ਕੁਝ, ਬਲਕਿ ਮੈਨੂੰ ਦੇਖਿਆ ਨਹੀਂ ਅਜੇ ਤੱਕ।
ਏਜੰਟੀ ਦਾ ਕੰਮ ਕਰਦੇ ਹੋ ਤੁਸੀਂ, ਬਾਹਰ ਭੇਜਦੇ ਹੋ ਸਟੂਡੈਂਟ?
ਨਹੀਂ, ਮੈਂ ਸਰ ਸਟੂਡੈਂਟ ਵੀਜ਼ਾ ਕਰਦੀ ਸੀ। ਉਸ ਤੋਂ ਬਾਅਦ ਜਦੋਂ ਮਤਲਬ ਕਾਫੀ ਪਹਿਲਾਂ ਦੀ ਗੱਲ ਆ, ਮੈਂ ਕਰਦੀ ਸੀ।
ਉਹ ਕਹਿੰਦੇ ਵੀ ਲੱਗਦਾ ਸਾਨੂੰ ਕਿ ਲੜਕੀ ਨੂੰ ਤੁਸੀਂ ਬਾਹਰ ਭੇਜਤਾ ਕਿਤੇ।
ਇਹਨਾਂ ਨੇ ਸਾਰੀ ਇਨਵੈਸਟੀਗੇਸ਼ਨ ਕਰ ਲਈ ਹੈ ਜੀ। ਮੈਡਮ ਬਹੁਤ ਇੰਟੈਲੀਜੈਂਟ ਹੈ, ਆਪਣੇ ਮੂੰਹੋਂ ਕਹਿੰਦੇ ਆ ਉਹ ਬਹੁਤ ਇੰਟੈਲੀਜੈਂਟ ਆ। ਉਹਨਾਂ ਨੇ ਸਾਰੀ ਇਨਵੈਸਟੀਗੇਸ਼ਨ ਕਰ ਲਈ, ਪਾਸਪੋਰਟ ਦਾ ਆਫਿਸ ਦੇ ਵਿੱਚ ਪਾ ਕੇ ਕਰਕੇ। ਉਹ ਐਸਡੀਐਮ ਸਾਹਿਬ ਨੇ ਵੀ ਸਾਰੀ ਮਤਲਬ ਕਿ ਇਨਵੈਸਟੀਗੇਸ਼ਨ ਕੀਤੀ ਆ ਤੇ ਪਰ ਉਹ ਲੜਕੀ ਬਾਹਰ ਕਿਤੇ ਨਹੀਂ ਗਈ, ਇੰਡੀਆ ਦੇ ਵਿੱਚ ਹੀ ਆ। ਜਦੋਂ ਹੁਣ ਆਪਾਂ ਉੱਥੇ ਆਉਂਦੇ ਆ।
ਸਵਾਲ ਤਾਂ ਇਹ ਹੈ ਕਿ ਮਤਲਬ ਗੱਲ ਲੰਬੀ ਖਿੱਚਣ ਨਾਲੋਂ ਮੈਨੂੰ ਲੱਗਦਾ ਕਿ ਆਪਾਂ ਤੱਥਾਂ ਦੇ ਆਧਾਰ ਤੇ ਕਰ ਲਈਏ ਗੱਲ ਕਿ ਹੁਣ ਲੜਕੀ ਹੈ ਕਿੱਥੇ? ਘਾਟਾ ਤਾਂ ਉਸ ਲੜਕੀ ਦਾ ਆ ਕਿ ਲੜਕੀ ਗਈ ਕਿੱਥੇ ਜੀ?
ਸਰ, ਘਾਟਾ ਲੜਕੀ ਦਾ ਨਹੀਂ, ਘਾਟਾ ਮੇਰਾ ਆ। ਘਾਟਾ ਲੜਕੀ ਦਾ ਨਹੀਂ, ਕਿਉਂਕਿ ਮੇਰੀ
ਤੁਹਾਡੀ ਜ਼ਿੰਮੇਵਾਰੀ ਬਣਦੀ ਸੀਗੀ ਵੈਸੇ, ਤੁਹਾਡੀ ਜ਼ਿੰਮੇਵਾਰੀ, ਕਿਉਂਕਿ ਲੜਕੀ ਤੁਹਾਡੇ ਕੋਲ ਸੀ।
ਮੇਰੀ ਜ਼ਿੰਮੇਵਾਰੀ ਪਤਾ ਕਿੱਦਾਂ ਕਿੱਦਾਂ ਬਣਦੀ ਸੀ? ਜੇ ਉਹ ਬੱਚੀ ਨਾਬਾਲਗ ਹੁੰਦੀ, ਉਹ ਛੋਟੀ ਹੁੰਦੀ, ਜੇ ਉਹ ਬੱਚੀ ਛੋਟੀ ਹੁੰਦੀ, ਫੇਰ ਮੇਰੀ ਡਿਊਟੀ ਬਣਦੀ ਸੀ ਕਿ ਨਹੀਂ, ਮੈਂ ਕੁੜੀ ਨੂੰ ਕੱਲੀ ਨੂੰ, ਕਿਉਂਕਿ ਆਲਰੇਡੀ ਪਹਿਲਾਂ ਆਉਂਦੀ ਜਾਂਦੀ ਸੀ, ਬੱਸੇ ਚੜ੍ਹ ਕੇ ਚੱਲ ਜਾਣਾ, ਆ ਜਾਣਾ, ਬੱਸੇ ਚੜ੍ਹ ਕੇ ਚੱਲ ਜਾਣਾ, ਆ ਜਾਣਾ, ਆਉਂਦੀ ਜਾਂਦੀ ਸੀ ਕੁੜੀ।
ਇਹ ਤੁਸੀਂ ਰਿਕਾਰਡਿੰਗ ਜਿਹੜੀਆਂ ਨੇ ਭਰਾ ਦੇ ਨਾਲ ਉਹਦੀ ਚੈਟ ਸੁਣਾ ਰਹੇ ਹੋ ਸਾਨੂੰ।
ਮੈਂ ਪਿੰਡ ਆਈ ਸੀ, ਮੈਂ ਪਿੰਡ ਆ ਕੇ ਤੇਰਾ ਨੰਬਰ ਲੈ ਕੇ ਗਈ ਆ, ਠੀਕ ਆ। ਹੁਣ ਮੈਂ ਫੇਰ ਪਿੰਡ ਆਉਂਗੀ, ਆ ਕੇ ਮੈਂ ਸਰਪੰਚ ਕੋਲੇ ਗੱਲ ਕਰਕੇ ਜਾਊਂਗੀ ਕਿ ਮੈਨੂੰ ਬਾਰ-ਬਾਰ ਪਰੇਸ਼ਾਨ ਕਰਦੇ ਆ। ਨਾਲੇ ਇਹਨਾਂ ਨੇ ਬੁੜੀ ਘਰੋਂ ਕੱਢ ਦਿੱਤੀ ਆ, ਜਾਣ ਕੇ ਕੱਢੀ ਆ। ਇੱਕ ਤਾਂ ਉੱਥੇ ਪੈਸੇ ਕਮਾਉਣ ਭੇਜ ਦਿੱਤੀ ਆ ਬੰਗਲੌਰ, ਠੀਕ ਆ।
ਬੰਗਲੌਰ ਪੈਸੇ ਕਮਾਉਣ ਭੇਜ ਦਿੱਤੀ ਤੇ ਇਹ ਮੈਨੂੰ ਤੋਂ ਕਢਾ ਕੇ ਤੇ ਕਹਿੰਦੇ ਕਿ ਤੂੰ ਵੀ ਚੱਲ ਬੰਗਲੌਰ, ਠੀਕ ਆ, ਪਰ ਮੈਂ ਨਹੀਂ ਜਾਂਦੀ ਬੰਗਲੌਰ। ਇਸ ਕਰਕੇ ਨਾਲੇ ਇਹ ਘਰੇ ਸ਼ਰਾਬਾਂ ਪੀਂਦੇ ਆ, ਮੀਟ ਖਾਂਦੇ ਆ ਦੋਨੇ ਅੰਦਰ ਵੜ ਕੇ, ਠੀਕ ਆ। ਇੰਨੀ ਗੱਲ ਮੈਂ ਕਰਨੀ ਆ, ਹੋਰ ਇਸ ਤੋਂ ਬਾਅਦ ਮੈਂ ਗੱਲ ਨਹੀਂ ਕਹਿਣੀ ਕੋਈ। ਇਹ ਨਾਲੇ ਮੈਂ ਕਰੂੰਗੀ ਇੱਥੇ ਪੁਲਿਸ ਥਾਣੇ ਪਰਚਾ ਤੁਹਾਡੇ ਤੇ, ਕੀ ਤੁਸੀਂ ਮੈਨੂੰ ਪਰੇਸ਼ਾਨ ਕਰਦੇ ਬਾਰ-ਬਾਰ, ਕੀ ਇਹ ਫੋਨ ਕਰਦੇ। ਇੱਕ ਤਾਂ ਗਲਤ ਕੰਮ ਲਈ ਭੇਜ ਦਿੱਤੀ ਆ, ਹੁਣ ਇਹਨੂੰ ਵੀ ਉੱਥੇ ਲੈ ਜਾ ਕੇ ਭੇਜੀਏ। ਤੇ ਤੂੰ ਤਾਂ ਭੌਂਕਦਾ ਸੀ ਕਿ 70,000 ਰੁਪਇਆ ਹੋ ਗਿਆ ਮੇਰੇ ਕੋਲ ਇਕੱਠਾ, ਹੁਣ ਕਿੱਦਾਂ ਹੋ ਗਿਆ ਤੇਰੇ ਤੋਂ ਇਕੱਠਾ? ਤੂੰ ਤਾਂ ਕਹਿੰਦਾ ਸੀ ਮੈਂ ਤਾਂ ਇੱਥੇ ਵੜਨਾ ਨਹੀਂ ਹੈ, ਜੇ ਮੈਂ ਵੜੂੰਗਾ ਤਾਂ ਮੇਰੇ ਪੈਰ ਤੇ ਥੁੱਕ ਦੇਵੀਂ, ਮੈਂ ਚੱਟੂੰਗਾ। ਹੁਣ ਕਿੱਦਾਂ ਤੂੰ ਵੜਨ ਲੱਗਾ ਹੈ ਪੈਸੇ ਦੇ ਕੇ? ਹੁਣ ਕੀ ਗੱਲ ਹੋਈ ਆ? ਹੈਂ, ਫੁਕਰਾ ਹੀ ਤੇ ਫੁਕਰਾ ਤੇ ਫੁਕਰਾ ਹੀ ਰਹਿਣਾ ਤੁਸੀਂ।
ਇਹ ਭਰਾ ਦੇ ਨਾਲ ਟੋਨ ਏਡੀ ਕਿਉਂ ਵਿਗੜੀ ਇਹਦੀ?
ਮਰਾ ਕੇ ਪੈਸੇ ਭੇਜ ਠੀਕ ਆ, ਤੁਸੀਂ ਤਾਂ ਹੀ ਡਰਦੇ।
ਹਾਂ ਨਾ ਸੁਣਾ ਸਰ, ਮੈਨੂੰ ਇਹਨਾਂ ਦੇ ਆਪਸ ਵਿੱਚ ਭੈਣ ਭਰਾ ਦੀ ਆਪਸੀ ਗੱਲ ਹੁੰਦੀ ਸੀ, ਹੁਣ ਭੈਣਾਂ ਨਾਲ ਵੀ ਹੁੰਦੀ ਸੀ, ਜਿਹੜੀ ਵਿਆਹੀ ਆ ਕੁੜੀ ਉਹਦੇ ਨਾਲ ਵੀ ਹੁੰਦੀ ਸੀ। ਦੇਖੋ, ਮੇਰਾ ਵਾਰ-ਵਾਰ ਗੱਲ ਸਾਡੀ ਉੱਥੇ ਉਸੇ ਜਗ੍ਹਾ ਤੇ ਆਉਂਦੀ ਆ ਕਿ ਮੇਰਾ ਇੱਕ ਫੈਮਿਲੀ ਰਿਲੇਸ਼ਨ ਸੀਗਾ ਇਹਨਾਂ ਦੇ ਨਾਲ, ਜੋ ਕਿ ਇਹਨਾਂ ਨੇ ਕੱਟ ਆਫ ਕੀਤਾ। ਇਹਨਾਂ ਦਾ ਅੰਕਲ ਦਾ ਫਰਜ਼ ਬਣਦਾ ਸੀ, ਜਦੋਂ ਕੁੜੀ ਉੱਥੇ ਨਹੀਂ ਪਹੁੰਚੀ ਸੀ, ਮੇਰੇ ਕੋਲ ਆਉਂਦੇ, ਕੁੜੀਏ ਵੀ ਕੁੜੀ ਨੂੰ ਲੱਭੀਏ ਕਿੱਥੇ ਆ। ਜਦੋਂ ਇਹਨਾਂ ਦੇ ਸਿੱਧੀ ਡਾਇਰੈਕਟ ਮੇਰੇ ਤੇ ਇੱਕ ਸਰਚ ਵਾਰੰਟ ਲੈ ਕੇ ਪੁਲਿਸ ਮੇਰੇ ਘਰ ਪਹੁੰਚਦੀ ਆ, ਮੈਨੂੰ ਪਤਾ ਹੀ ਨਹੀਂ।
ਤਾਂ ਤੁਹਾਡੇ ਉੱਤੇ ਹੁਣ ਮੈਨੂੰ ਲੱਗਦਾ ਸ਼ਿਕਾਇਤ ਵੀ ਦਰਜ ਕਰਾਈ ਸੀ, ਤੁਸੀਂ ਕਾਪੀ ਵੀ ਨਾਲ ਲੈ ਕੇ ਆਏ ਹੋ, ਉਹ ਵੀ ਜ਼ਰੂਰ ਦਿਖਾਓ ਕਿ ਸ਼ਿਕਾਇਤ ਕਿਹੜੀ ਇਹਨਾਂ ਨੇ ਦਰਜ ਕਰਾਈ ਕਿ ਤੁਹਾਡੇ ਕੋਲ ਜਿਹੜੇ ਮਹਿਲਾ ਕਮਿਸ਼ਨ ਦੇ ਉੱਤੇ ਵੀ ਸ਼ਿਕਾਇਤ ਜਿਹੜੀ ਇਹਨਾਂ ਨੇ ਦਰਜ ਕਰਾਈ ਸੀਗੀ ਮਹਿਲਾ ਕਮਿਸ਼ਨ ਦੇ, ਉੱਥੋਂ ਵੀ ਤੁਹਾਨੂੰ ਵਾਰੰਟ ਜਾਰੀ ਹੋਏ?
ਬਿਲਕੁਲ ਬਿਲਕੁਲ ਸਰ, ਜਿੱਥੇ ਜਿੱਥੇ ਇਹਨਾਂ ਨੇ ਕੰਪਲੇਂਟਾਂ ਦਿੱਤੀਆਂ, ਉਹ ਜਿਹੜੀ ਇਹਨਾਂ ਨੇ ਮੈਡਮ ਤੇ ਵੀ ਇਹਨਾਂ ਨੇ ਇਲਜ਼ਾਮ ਲਗਾਏ ਆ ਕਿ ਉਹ ਮੈਨੂੰ ਨਹੀਂ ਪਤਾ ਵੀ ਕਿਉਂ ਇਲਜ਼ਾਮ ਲਗਾਏ ਆ ਮੈਡਮ ਨੇ ਸਾਰਿਆਂ ਤੇ, ਮਤਲਬ ਕਿ ਮਹਿਲਾ ਕਮਿਸ਼ਨ ਤੇ ਵੀ ਲਗਾ ਦਿੱਤੇ, ਮਤਲਬ ਹੋਰ ਵੀ ਪੁਲਿਸ ਤੇ ਵੀ ਲਗਾਤੇ। ਉਹ ਕਹਿੰਦੇ ਜੀ ਪੁਲਿਸ ਮੇਰਾ ਬਿਨਾਂ ਪੈਸੇ ਤੋਂ ਕੰਮ ਕਰਦੀ ਆ। ਇੱਕ ਪਾਸੇ ਇਹ ਗੱਲ ਕਹਿੰਦੇ ਆ। ਤੁਸੀਂ ਦੱਸੋ ਮੈਨੂੰ ਕਿ ਪੁਲਿਸ ਬਾਕੀਆਂ ਤੋਂ ਪੈਸੇ ਲੈ ਕੇ ਕੰਮ ਕਰਦੀ ਆ? ਇਹਨਾਂ ਦਾ ਕੰਮ ਬਿਨਾਂ ਪੈਸੇ ਤੋਂ ਕਰਦੀ ਆ ਤੇ ਬਾਕੀਆਂ ਤੋਂ ਪੈਸੇ ਲੈ ਕੇ ਕੰਮ ਕਰਦੀ ਆ, ਇਹਦਾ ਤਾਂ ਮਤਲਬ ਤਾਂ ਇਹੀ ਹੁੰਦਾ ਨਾ। ਦੂਜੇ ਪਾਸੇ ਕਹਿੰਦੇ ਮੈਨੂੰ ਬਿਠਾਇਆ ਗਿਆ, ਮੈਨੂੰ ਪੁਲਿਸ ਨੇ ਦਬਾਅ ਪਾਇਆ। ਪੁਲਿਸ ਨੇ ਕਿਹੜੀ ਪੁਲਿਸ ਸੀ ਜਿਹਨਾਂ ਨੇ ਇਹਨਾਂ ਨੂੰ ਦਬਾਅ ਪਾਇਆ? ਇਹਨਾਂ ਨੇ ਪੁਲਿਸ ਤੇ ਕੰਪਲੇਂਟ ਕਿਉਂ ਨਹੀਂ ਕੀਤੀ?
ਇਹਨਾਂ ਨੂੰ ਮਿਲਣ ਦੀ ਕਦੀ ਕੋਸ਼ਿਸ਼ ਕੀਤੀ ਮਾਂ ਨੂੰ?
ਮੈਂ ਕੀਤੀ ਜੀ, ਮੈਂ
ਮੈਸੇਜ ਕਹਿੰਦੇ ਵੀ ਸਾਡੇ ਨਾਲ ਸਮਝੌਤਾ ਕਰਨ ਦੀ ਕੋਸ਼ਿਸ਼ ਹੋਈ ਸੀ।
ਸਰ ਬਿਲਕੁਲ ਗੱਲ ਤਾਂ ਇਹ ਬੇਬੁਨਿਆਦ ਆ, ਇਹ ਸਭ ਝੂਠੀਆਂ ਗੱਲਾਂ ਆ, ਇਹ ਸਾਰੀਆਂ ਸਰਾਸਰ ਝੂਠੀਆਂ ਗੱਲਾਂ ਆ। ਜਦੋਂ ਸਟਾਰਟਿੰਗ ਸਾਨੂੰ ਪਤਾ ਲੱਗਾ, ਪਿੰਡ ਦਾ ਪੰਚ ਸੀ, ਉਹ ਕਹਿੰਦਾ ਸਾਡੇ ਪਿੰਡ ਦਾ ਨਾ ਇੱਕ ਮੁੱਦਾ ਸੀਗਾ, ਇਹ ਮੈਡਮ ਨਾ ਸੋਸ਼ਲ ਵਰਕਰ ਸੀ ਤੇ ਸਾਡੇ ਪਿੰਡ ਦਾ ਕਹਿੰਦਾ ਇੱਕ ਨਵਾਂ ਸ਼ਹਿਰ ਦਾ ਮੁੱਦਾ ਸੀ, ਇਹ ਮੈਡਮ ਉੱਥੇ ਗਏ ਸੀ, ਗਏ ਤਾਂ ਕੁੜੀ ਵੱਲੋਂ ਸੀ, ਤਾਂ ਕਹਿੰਦੇ ਰਲ ਗਏ ਮੁੰਡੇ ਵਾਲਿਆਂ ਦੇ ਨਾਲ, ਜੋ ਸਾਨੂੰ ਉਹਨੇ ਬੰਦੇ ਨੇ ਦੱਸਿਆ। ਅਸੀਂ ਉੱਤੇ ਵਿਸ਼ਵਾਸ ਨਹੀਂ ਕੀਤਾ। ਉਹ ਮੈਨੂੰ ਕਹਿੰਦਾ ਤੁਸੀਂ ਇਹਨਾਂ ਦੀ ਲੜਕੀ KMB ਪੜਾਉਂਦੀ ਹੈ, ਤੁਸੀਂ ਉਹਨੂੰ ਮਿਲ ਲਓ ਇੱਕ ਵਾਰੀ, ਉਹ ਤੁਹਾਨੂੰ ਮਿਲਾ ਦੋਗੇ। ਸਾਨੂੰ ਪਤਾ ਹੀ ਨਹੀਂ ਕਿੱਥੇ ਦੇ ਹੈਗੇ ਆ, ਕੀ ਇਹਨਾਂ ਦਾ ਕੰਟੈਕਟ ਨੰਬਰ ਆ। ਜਦੋਂ ਅਸੀਂ ਉੱਥੇ ਗਏ ਆ ਤਾਂ ਉਹਨਾਂ ਨੇ ਸਾਨੂੰ, ਉਹ ਕਹਿੰਦੇ ਜੀ ਨਹੀਂ ਮੈਂ ਨਹੀਂ ਮਿਲਣਾ। ਅਸੀਂ ਗੇਟ ਤੋਂ ਬਾਹਰ ਨਿਕਲੀਆਂ, ਮੇਰੇ ਨਾਲ ਇੱਕ ਹੋਰ ਲੇਡੀ ਸੀ ਮੇਰੇ ਮੁਹੱਲੇ ਦੀ, ਇਹਨਾਂ ਨੇ ਉਹਨੂੰ ਇੰਨਾ ਇੱਕ ਫੋਨ ਕਰਕੇ ਪਰੇਸ਼ਾਨ ਕੀਤਾ ਮੇਰੇ ਬਾਬਤ, ਜਾਣ ਨਾ ਪਛਾਣ, ਹਜੇ ਕੁਛ ਦਿਨ ਹੋਏ ਆ, ਇਨੀ ਉਹ ਗੱਲ ਉਹ ਬਕਾਇਦਾ ਰਿਕਾਰਡਿੰਗ
ਉਹ ਤਾਂ ਕਹਿੰਦੇ ਕਿ ਲੜਕੀ ਨੂੰ ਲੱਭਣ ਦੇ ਲਈ ਅਸੀਂ ਤਾਂ ਕੀਤਾ ਵੀ ਲੜਕੀ ਦੇ ਲੱਭ ਜੇ, ਕਹਿੰਦੇ ਵੀ ਸਾਨੂੰ ਤਾਂ ਇਹੀ ਦੁੱਖ ਸੀਗਾ ਵੀ ਲੜਕੀ ਗਵਾ ਜੀ ਇੱਕ ਛੋਟੀ।
ਗਲਤ ਆ। ਨਹੀਂ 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 ਸਰ, ਇਹ ਗਲਤ ਗੱਲ ਆ।
ਅੱਛਾ, ਜਦੋਂ ਉੱਥੋਂ ਨਿਕਲੇ, ਬਾਹਰ ਨਿਕਲਦੇ ਸਾਰ ਉਹ ਦੀਦੀ ਦੇ ਫੋਨ ਤੇ ਨਾ ਫੋਨ, ਮੇਰੇ ਕੋਲ ਅਸਲ 'ਚ ਰਿਕਾਰਡਿੰਗ ਵਾਲਾ ਫੋਨ ਨਹੀਂ ਸੀਗਾ, ਉਹਨਾਂ ਦੇ ਕੋਲ ਰਿਕਾਰਡਿੰਗ ਵਾਲਾ ਫੋਨ ਸੀ, ਮੇਰੇ ਕੋਲ ਛੋਟਾ ਫੋਨ ਆ। ਤੇ ਉਹ ਕਹਿੰਦੇ ਵੀ ਤੁਸੀਂ ਇਦਾਂ ਕਰ, ਇਸ ਫੋਨ ਤੋਂ ਫੋਨ ਕਰ। ਮੈਂ ਉਹਨਾਂ ਦੇ ਫੋਨ ਤੋਂ ਫੋਨ, ਇਹਨਾਂ ਨੇ ਮੈਡਮ ਦਾ ਫੋਨ ਆ ਗਿਆ। ਜਦੋਂ ਆਇਆ ਤਾਂ ਬੜੀ ਵਧੀਆ ਮੇਰੇ ਨਾਲ ਇਹਨਾਂ ਨੇ ਬਹੁਤ ਸੋਹਣੀ ਗੱਲ ਕੀਤੀ। ਮੈਂ ਕਿਹਾ ਮੈਡਮ ਬਹੁਤ ਅੱਛੇ ਆ, ਮੇਰੇ ਵਿਚਾਰ ਸੁਣਨਗੇ, ਮਿਲਣਗੇ, ਗੱਲਬਾਤ ਕਰਨਗੇ। ਸਰ, ਮੈਂ ਮਿਲਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਮੈਡਮ ਦੇ ਪਤਾ ਨਹੀਂ ਦਿਮਾਗ 'ਚ ਮੈਂ ਕੀ ਹਊਆ ਬਣ ਗਈ ਬਈ ਇਹ ਪਤਾ ਨਹੀਂ ਕੀ ਹੈਗੀ ਆ, ਵੀ ਕੀ ਕਰ ਦੂ ਜਾਂ ਕੀ ਨਹੀਂ ਕਰ ਦੂ। ਮੈਂ ਉਹਨਾਂ ਨੂੰ ਵੀ ਦੇਖੋ, ਮੈਂ ਉਹਨਾਂ ਨੂੰ ਗਲਤ ਨਹੀਂ ਕਹਿੰਦੀ, ਮੈਂ ਮੈਡਮ ਨੂੰ ਗਲਤ ਨਹੀਂ ਕਹਿੰਦੀ, ਪਰ ਉਹਨਾਂ ਨੇ ਜਿਹੜੇ ਮੇਰੇ ਸਿਰ ਇਲਜ਼ਾਮ ਬੇਬੁਨਿਆਦ ਲਾਏ, ਮੇਰੇ ਇਹਨਾਂ ਨੇ ਕਰੈਕਟਰ ਤੱਕ ਵੀ ਉਂਗਲ ਕਰ ਦਿੱਤੀ, ਮੇਰਾ ਕਰੈਕਟਰ ਵੀ ਇਹਨਾਂ ਨੇ ਹਾਰ ਕੇ ਰੱਖ ਦਿੱਤਾ। ਪਰ ਇਹ ਗਲਤ ਗੱਲ ਆ, ਉਹ ਵੀ ਬੱਚੀਆਂ ਵਾਲੇ ਆ, ਉਹਨਾਂ ਦੀ ਵੀ ਬੱਚੀ ਆ।
ਚਲੋ ਇਹ ਹੁਣ ਆਪਾਂ ਗੱਲ ਮੁਕਾਈਏ ਵੀ ਤੁਸੀਂ ਕੀ ਚਾਹੁੰਦੇ ਹੋ, ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ, ਜਾਂ ਤੁਸੀਂ ਉਸ ਲੜਕੀ ਨੂੰ ਕਦੀ ਆਪ ਲੱਭਣ ਦੀ ਕੋਸ਼ਿਸ਼ ਕੀਤੀ?
ਸਰ, ਮੈਂ ਬਹੁਤ ਲੱਭਣ ਦੀ ਕੋਸ਼ਿਸ਼ ਕੀਤੀ। ਜੇ ਮੈਂ ਦੇਖੋ, ਇਹਨਾਂ ਨੇ 1.5 ਸਾਲ ਬਾਅਦ ਮੀਡੀਆ ਦਾ ਸਹਾਰਾ ਕਿਉਂ ਲਿਆ? 1.5 ਸਾਲ ਬਾਅਦ ਇਹਨਾਂ ਨੂੰ ਚੇਤਾ ਆਇਆ ਕਿ ਅਸੀਂ ਮੀਡੀਆ ਦੇ ਥਰੂ ਅਸੀਂ ਇਹਨਾਂ ਨੂੰ ਪੁੱਛੋ ਵੀ ਇਹਨਾਂ ਨੇ ਕਿਤੇ ਵੀ ਕਿਤੇ ਮਿਸਿੰਗ ਦੀ ਕੋਈ ਰਿਪੋਰਟ, ਕਿਤੇ ਕੰਪਲੇਂਟ ਲਿਖਾਈ, ਕਿਤੇ ਵੀ ਕੰਪਲੇਂਟ ਲਿਖਾਈ ਇਹਨਾਂ ਨੇ?
ਮਹਿਲਾ ਕਮਿਸ਼ਨ ਤੇ ਸ਼ਿਕਾਇਤ ਕੀਤੀ ਹੈ ਉਹਨਾਂ ਨੇ
ਕੀ ਕੀ ਸ਼ਿਕਾਇਤ ਕੀਤੀ ਮਹਿਲਾ ਕਮਿਸ਼ਨ ਤੇ?
ਕਿ ਤੁਹਾਡੇ ਕੋਲ ਲੜਕੀ ਸੀਗੀ, ਕੰਮ ਕਰਦੀ ਸੀਗੀ, ਉਸ ਤੋਂ ਬਾਅਦ ਉਹ ਲੜਕੀ ਗਾਇਬ ਹੋ ਗਈ ਹੈ ਜਾਂ ਤੁਸੀਂ ਕਰਤੀ ਹੈ, ਇਹ ਸਾਰੀ ਇਨਵੈਸਟੀਗੇਸ਼ਨ ਕਰਨ ਲਈ ਉਹਨਾਂ ਨੇ ਲਗਾਈ।
ਨਹੀਂ ਸਰ, ਸਾਰੇ ਇਲਜ਼ਾਮ ਮੇਰੇ ਸਿਰ ਲਗਾਏ ਆ ਮਹਿਲਾ ਕਮਿਸ਼ਨ ਨੂੰ, ਜਿਹੜੀ ਇਹਨਾਂ ਨੇ ਤਾਂ ਉਹਨਾਂ ਨੂੰ ਵੀ ਵਿੱਚ ਹੀ ਲਪੇਟ ਦਿੱਤਾ, ਪੁਲਿਸ ਨੂੰ ਵੀ ਵਿੱਚ ਹੀ ਲਪੇਟ ਦਿੱਤਾ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਹੁਣ?
ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੀ ਆ ਕਿ ਜਿਹੜੇ ਮੇਰੇ ਸਿਰ ਇਲਜ਼ਾਮ ਲਗਾਏ ਗਏ ਆ, ਫਿਰ ਇਹਨਾਂ ਨੇ ਇਹ ਕਿਹਾ ਜੀ ਇਹਦਾ ਇਹ ਉਹ ਲਾਇਸੈਂਸ ਅਪਲਾਈ ਕੀਤਾ ਕੁੜੀ ਦੇ ਨਾਂ ਤੇ, ਇਹ ਉਹ ਏਜੰਟੀ ਕਰਦੀ ਆ ਜੀ, ਉਹ ਉਹਦੇ ਤੇ ਇਦਾਂ ਹੋ ਜਾਊਗਾ, ਉਦਾਂ ਹੋ ਜਾਊਗਾ। ਸਰ, ਇਸ ਤਰ੍ਹਾਂ ਸੀ ਕਿ ਪੰਜਾਬ ਗਵਰਨਮੈਂਟ ਦੀਆਂ ਨੀਤੀਆਂ ਦੇ ਆਧਾਰ ਤੇ ਜਦੋਂ ਉਹਨਾਂ ਨੇ ਕਿਹਾ ਕਿ ਹੁਣ ਲਾਇਸੈਂਸ ਤੋਂ ਬਿਨਾਂ ਕੋਈ ਕੰਮ ਨਹੀਂ ਕਰ ਸਕਦਾ, ਪਹਿਲਾਂ ਸਾਰੇ ਆਮ ਟਰੈਵਲ ਏਜੰਟ ਜਿਹੜੇ ਸੀਗੇ ਉਹ ਕੰਪਨੀ ਖੋਲ ਕੇ, ਫਰਮ ਖੋਲ ਕੇ ਉੱਤੇ ਕੰਮ ਕਰਦੇ ਸੀਗੇ। ਜਦੋਂ ਫਿਰ ਬਹੁਤ ਜ਼ਿਆਦਾ ਮਤਲਬ ਕਿ ਗਲਤ ਹੋਣ ਲੱਗ ਪਿਆ ਤਾਂ ਫਿਰ ਉਹਨਾਂ ਨੇ, ਮੈਂ ਜੈਨੂਇਨ ਤਰੀਕੇ ਦੇ ਨਾਲ ਲਾਇਸੈਂਸ ਅਪਲਾਈ ਕੀਤਾ ਸੀ, ਲੜਕੀ ਨੂੰ ਸਿਰਫ ਇੱਕ ਫਰਮ ਦੇ ਵਿੱਚ ਇਨਵੋਲਵ ਕੀਤਾ ਸੀ, ਇੱਕ ਐਜ਼ ਏ ਪਾਰਟਨਰ। ਜੇ ਮੈਂ ਉਹਦਾ ਬਰਥਡੇ ਮਨਾ ਸਕਦੀ ਤਾਂ ਮੈਂ ਉਹਨੂੰ ਕੰਪਨੀ ਦੇ ਵਿੱਚ, ਆਪਣੀ ਫਰਮ ਦੇ ਵਿੱਚ ਮੈਂਬਰ ਨਹੀਂ ਬਣਾ ਸਕਦੀ? ਸਰ, ਮੈਂ ਉਹਨੂੰ ਸਰਵੈਂਟ ਨਹੀਂ ਮੰਨਿਆ। ਮੈਂ ਤਾਂ ਰੱਬ ਅੱਗੇ ਅਰਦਾਸ ਕਰਦੀ ਕਿ ਕੁੜੀ ਜਿਹੜੀ ਮੈਨੂੰ ਜਿੰਨੀ ਜਲਦੀ ਹੋ ਸਕੇ ਮਿਲ ਜਾਵੇ, ਜਿਹੜੇ ਮੇਰੇ ਸਿਰ ਇਲਜ਼ਾਮ ਲੱਗੇ ਆ ਨਾ, ਉਹ ਸਾਰੇ ਧੋ ਹੋ ਜਾਣ।
ਧੰਨਵਾਦ, ਗੱਲਬਾਤ ਕਰ ਲਈ। ਸੋ ਇਹ ਨੇ ਉਹ ਔਰਤ ਜਿਨ੍ਹਾਂ ਦੇ ਉੱਪਰ ਲੜਕੀ ਦੇ ਪਿਤਾ ਨੇ ਇਲਜ਼ਾਮ ਲਗਾਏ, ਤੇ ਇਹਨਾਂ ਨੇ ਵੀ ਦੂਸਰਾ ਪੱਖ ਆਪਣਾ ਦੱਸਿਆ ਹੈ ਕਿ ਮੈਂ ਕਦੀ ਉਸ ਲੜਕੀ ਨੂੰ ਨੌਕਰਾਣੀ ਨਹੀਂ ਸੀ ਸਮਝਿਆ, ਆਪਣੇ ਘਰ ਦਾ ਸਦੱਸਿਆ ਸਮਝਿਆ ਸੀ। ਬਰਥਡੇ ਮਨਾਏ, ਫੋਟੋਆਂ ਦਿਖਾਈਆਂ ਨੇ। ਕਹਿੰਦੇ ਨੇ ਕਿ 1.5 ਸਾਲ ਪਹਿਲਾਂ ਉਹ ਲੜਕੀ ਸਾਡੇ ਘਰੋਂ ਚਲੇ ਗਈ ਸੀਗੀ, ਪਰ ਉਸ ਤੋਂ ਬਾਅਦ ਲੜਕੀ ਦਾ ਸਾਨੂੰ ਵੀ ਨਹੀਂ ਪਤਾ। ਇਹਨਾਂ ਨੇ ਲੱਭਣ ਦੀ ਕੋਸ਼ਿਸ਼ ਕੀਤੀ ਹੈ ਪਰ ਲੜਕੀ ਨਹੀਂ ਲੱਭ ਰਹੀ। ਹੁਣ ਇਲਜ਼ਾਮ ਜਿਹੜੇ ਹੈ ਉਲਟੇ ਪਿਤਾ ਦੇ ਉੱਪਰ ਵੀ ਲੱਗ ਰਹੇ ਨੇ ਕਿ ਪਿਤਾ ਇਸ ਲੜਕੀ ਨੂੰ ਬੰਗਲੌਰ ਭੇਜਣਾ ਚਾਹੁੰਦਾ ਸੀ, ਬੰਗਲੌਰ ਦੇ ਵਿੱਚ ਦੂਸਰੀ ਲੜਕੀ ਉਹਨਾਂ ਦੀ ਕੰਮ ਕਰ ਰਹੀ ਹੈ, ਉੱਥੇ ਉਹਨਾਂ ਦੇ ਕੋਲ ਭੇਜਣਾ ਚਾਹੁੰਦਾ ਸੀ, ਪਰ ਇਹ ਲੜਕੀ ਨਹੀਂ ਸੀ ਜਾਣਾ ਚਾਹੁੰਦੀ। ਪਰ ਹੁਣ ਵੱਡਾ ਸਵਾਲ ਪ੍ਰਸ਼ਾਸਨ ਤੇ ਖੜਾ ਹੁੰਦਾ ਕਿ ਉਹ ਲੜਕੀ 1.5 ਸਾਲ ਤੋਂ ਗਾਇਬ ਹੈ, ਕਿੱਥੇ ਹੈ, ਇਹ ਲੱਭਣਾ ਉਹਨਾਂ ਦੀ ਜ਼ਿੰਮੇਵਾਰੀ ਹੈ। ਸੋ ਬਈ ਜੀ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਪ੍ਰਦੀਪ ਕੁਮਾਰ ਜੀ। ਡੇਲੀ ਪੋਸਟ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਗੱਲ ਇਦਾਂ ਇਸ ਤਰ੍ਹਾਂ ਸੀ ਕਿ ਜਦੋਂ ਮੈਂ ਇਸ ਲੜਕੀ ਨੂੰ ਅਸੀਂ ਲੱਭਣ ਦੀ ਕੋਸ਼ਿਸ਼ ਕੀਤੀ, ਅਸੀਂ ਪਿੰਡ ਮੁਚਰਵਾਲ ਗਏ ਆ, ਉੱਥੇ ਬੈਠ ਕੇ ਗੱਲਬਾਤ ਕੀਤੀ ਤੇ ਉੱਥੇ ਮੌਜੂਦਾ ਸਰਪੰਚ ਔਰ ਪੈਂਚ ਸੀ ਤੇ ਉਹਨਾਂ ਨੇ ਗੱਲ ਕੀਤੀ ਤੇ ਉਹਨਾਂ ਨੇ ਗੱਲ ਕੀਤੀ ਤੇ ਇਹਨਾਂ ਨੂੰ ਮੈਂ ਪੁੱਛਿਆ ਕਿ ਮੇਰਾ ਵਿੱਚ ਕੀ ਕਸੂਰ ਆ? ਠੀਕ ਹੈ ਜੀ, ਮੈਂ ਲਵਾਈ ਕੁੜੀ ਦੀ ਗੱਲ ਕਰਾਈ ਆ, ਮੈਂ ਗੱਲ ਕਰਾਈ ਇਹਨਾਂ ਦੀ ਤੇ ਉਸ ਤੋਂ ਬਾਅਦ ਚੋਂ ਇਹ ਆਪਣੇ ਮੂੰਹੋਂ ਕਹਿੰਦੇ ਕਿ 2 ਸਾਲ ਅਸੀਂ ਆਉਂਦੇ ਜਾਂਦੇ ਰਹੇ, ਸਾਡਾ ਮੇਲ ਜੋਲ ਰਿਹਾ। ਫੇਰ ਮੇਰੀ ਇਹ ਸਿਸਟਰ ਨੂੰ ਕਹਿਣ ਲੱਗੇ ਕਿ ਉਹ ਜਨਾਨੀ ਗਲਤ ਆ। ਤੁਸੀਂ ਆਪ ਸਿਆਣੇ ਆ ਕਿ 2 ਸਾਲ ਆਉਂਦੇ ਜਾਂਦੇ ਰਹੇ, ਉਸ ਵੇਲੇ ਇਹਨਾਂ ਨੂੰ ਪਤਾ ਨਹੀਂ ਲੱਗਾ ਕਿ ਇਹ ਜਨਾਨੀ ਗਲਤ ਹੈ ਜਾਂ ਸਹੀ ਹੈ। ਇਹ ਲੜਕਾ ਖੁਦ ਆਪ ਇੱਥੇ ਰਹਿ ਕੇ ਜਾਂਦਾ ਰਿਹਾ, ਸਿਸਟਰ ਉਹਨਾਂ ਨੇ ਦੱਸਿਆ, ਮੈਂ ਵੀ ਦੇਖਿਆ ਕਿ ਹਾਂ ਆਉਂਦਾ ਜਾਂਦਾ ਰਿਹਾ। ਫੇਰ ਜਿਹੜੀ ਇਹਦੀ ਸਿਸਟਰ ਭੋਗਪੁਰ ਵਿਆਹੀ ਆ, ਉਹ ਖੁਦ ਆਉਂਦੀ ਰਹੀ ਆ, 1 ਘੰਟਾ 2 ਘੰਟੇ ਚਾਹ ਪਾਣੀ ਬੈਠ ਕੇ ਪੀ ਕੇ ਜਾਣਾ। ਫੇਰ ਉਸ ਤੋਂ ਬਾਅਦ ਇਹਦਾ ਡੈਡੀ ਖੁਦ ਆਉਂਦਾ ਜਾਂਦਾ ਰਿਹਾ, ਉਸ ਵੇਲੇ ਤੇ ਇਹਨਾਂ ਨੂੰ ਲੱਗਾ ਨਹੀਂ। ਬਾਕੀ ਇਹ ਕਹਿੰਦੇ ਆ ਕਿ ਇਹ ਆਪਣੇ ਇਹਨਾਂ ਦੀਆਂ ਜੀ 3 ਕੋਠੀਆਂ, ਇੱਦਾਂ ਕਰੋ ਜੀ, ਸੋਮਪਾਲ ਜੀ ਨੂੰ ਮੈਂ ਇਹ ਗੱਲ ਕਹਿੰਦਾ ਕਿ ਤਿੰਨੇ ਕੋਠੀਆਂ ਤੁਸੀਂ ਰੱਖ ਲਓ, ਠੀਕ ਹੈ ਜੀ, ਅਸੀਂ ਤੁਹਾਨੂੰ ਦਿੰਦੇ ਆ ਤਿੰਨੇ ਕੋਠੀਆਂ, ਹਾਂ ਤੁਸੀਂ ਤਿੰਨੇ ਕੋਠੀਆਂ ਲੈ ਲਓ, ਠੀਕ ਹੈ ਜੀ। ਉਹ ਤੋਂ ਬਾਅਦ ਚੋਂ ਮੈਡਮ ਹੁਣੀ ਕਹਿਣ ਲੱਗੇ, ਕਹਿੰਦੇ ਜੀ ਮੈਨੂੰ ਇਹਨਾਂ ਨੇ ਨਾ ਉੱਥੇ ਜਦੋਂ ਮੈਂ ਪਿੰਡ ਗਿਆ, ਪਿੰਡ ਗੱਲਬਾਤ ਹੋਈ, ਮੈਂ ਕਿਹਾ ਮੇਰਾ ਕਸੂਰ ਦੱਸੋ, ਮੈਂ ਲਵਾਈ ਆ, ਠੀਕ ਹੈ ਜੀ, ਤੁਸੀਂ ਜਦੋਂ ਆਪ ਆਉਣ ਜਾਣ ਲੱਗ ਪਏ ਤੇ ਉਹਦੇ ਵਿੱਚ ਫਿਰ ਮੇਰਾ ਕੀ ਰਹਿ ਗਿਆ, ਠੀਕ ਹੈ। ਮੈਂ ਚਲੋ ਲਵਾਈ ਆ, ਮੈਂ ਮਹੀਨਾ 2 ਮਹੀਨੇ 6 ਮਹੀਨੇ 7 ਮਹੀਨੇ ਮੈਂ ਜ਼ਿੰਮੇਵਾਰੀ ਚਲੋ ਚੱਕ ਲੈਂਦਾ। ਜਦੋਂ ਤੁਸੀਂ 2 3.5 ਸਾਲ ਉੱਥੇ ਕੁੜੀ ਰਹੀ ਆ, 2 ਸਾਲ ਤੇ ਆਪ ਮੰਨਦੇ ਆ, 3.5 ਸਾਲ ਸਿਸਟਰ ਮੰਨਦੇ ਆ ਕਿ ਹਾਂਜੀ ਜੀ, 3.5 ਸਾਲ ਦੇ ਵਿੱਚ ਮੇਰਾ ਉਹਦੇ ਵਿੱਚ ਫੇਰ ਬਾਅਦ ਚੋਂ ਜਦੋਂ ਲਵਾਤੀ ਮੇਰਾ ਕੋਈ ਲੈਣਾ ਦੇਣਾ ਨਹੀਂ, ਮੈਂ ਚਲੋ ਮਹੀਨਾ 2 ਮਹੀਨੇ ਤਾਂ ਮੈਂ ਮੰਨਦਾ, ਗਰੰਟੀ ਹੈ ਜੀ, 6 ਮਹੀਨੇ ਮੰਨਦਾ। ਉਸ ਤੋਂ ਬਾਅਦ ਜਦੋਂ ਇਹ ਸਿੱਧੇ ਆਪਸ ਵਿੱਚ ਮਿਲਣ ਜੁਲਣ ਲੱਗ ਪਏ ਤੇ ਮੇਰਾ ਵਿੱਚ ਕੋਈ ਮੈਨੂੰ ਲੱਗਦਾ ਨਹੀਂ ਕਿ ਮੇਰਾ ਉਹ ਕੋਈ ਲੈਣਾ ਦੇਣਾ ਹੋਊਗਾ। ਫੇਰ ਵੀ ਇਹਨਾਂ ਨੇ ਉਸ ਚੀਜ਼ ਦਾ ਮੁੱਦਾ ਚੱਕਿਆ ਜੀ, ਪ੍ਰਦੀਪ ਪ੍ਰਦੀਪ। ਮੈਂ ਉੱਥੇ ਜਦੋਂ ਐਸਡੀਐਮ ਸਾਹਿਬ ਉਹਨਾਂ ਦੇ ਗਿਆ ਜੀ, ਮੈਂ ਤੇ ਇੱਕ ਨਾਰਮਲੀ ਗਿਆ ਕਿ ਮੈਂ ਕਿਹਾ ਮੈਨੂੰ ਕੀ ਕਹੋਗੇ, ਮੈਂ ਤੇ ਇਹੀ ਦੱਸੂਗਾ ਕਿ ਹਾਂਜੀ ਜੀ ਮੈਂ ਲਵਾਈ ਸੀ ਅੱਜ ਤੋਂ ਇੰਨੇ ਚਿਰ ਪਹਿਲਾਂ, ਮੈਨੂੰ ਵਾਪਸ ਭੇਜ ਦੂਗੇ। ਲਓ ਜੀ, ਇਹ ਉੱਥੇ ਪੂਰੀ ਟੀਮ ਬਣਾ ਕੇ ਗਏ ਆ। ਮੈਡਮ ਹੁਣੀ ਜਿੱਦਾਂ ਕਹਿੰਦੇ ਕਿ ਮੈਂ ਕਮਿਸ਼ਨਰ ਨੂੰ ਫੋਨ ਕੀਤਾ, ਮੈਂ ਆਪਣੇ ਹਲਕੇ ਦੇ ਜਿਹੜੇ ਐਮਐਲਏ ਕੋਲ ਗਈ, ਜਿੱਦਾਂ ਕਹਿਣ ਦਾ ਮਤਲਬ ਪੂਰੀ ਪਲੈਨਿੰਗ ਕੀਤੀ ਸੀ, ਠੀਕ ਹੈ ਜੀ। ਹੁਣ ਮੈਨੂੰ ਤੇ ਪਤਾ ਨਹੀਂ ਸੀ ਕੀ ਮੁੱਦਾ ਉੱਥੇ ਕੀ ਬਣਨਾ ਕੀ ਨਹੀਂ ਬਣਨਾ। ਮੈਂ ਗਿਆ ਜੀ ਉੱਥੇ, ਇਹ ਜਿਹੜੇ ਸੋਮਪਾਲ ਇਹਨਾਂ ਦੇ ਪਰਿਵਾਰ ਦੇ ਮੈਂਬਰ, ਕੁਝ ਹੋਰ ਵੀ ਮੈਂਬਰ ਉੱਥੇ ਖੜੇ ਸੀ ਤੇ 4-5 ਮੁੰਡੇ ਵੀ ਖੜੇ ਸੀ। ਮੈਨੂੰ ਨਹੀਂ ਪਤਾ ਸੀ ਕੀ ਹੋਣਾ ਕੀ ਨਹੀਂ ਹੋਣਾ। ਮੈਂ ਗਿਆ ਜੀ ਤੇ ਇਹਨਾਂ ਨੇ ਜੀ ਮੈਨੂੰ ਉਸ ਵੇਲੇ ਬਹੁਤ ਧਮਕਾਇਆ, ਡਰਾਇਆ, ਜਿੱਦਾਂ ਕਹਿਣ ਦਾ ਮਤਲਬ।
ਡਰਾਇਆ ਤੁਹਾਨੂੰ?
ਇਹ ਉੱਥੇ ਜਿਹੜੇ ਸੋਮਪਾਲ ਉਹਨਾਂ ਦੇ ਨਾਲ ਜਿਹੜੇ ਆਏ ਸੀ, ਇਹ 5-7 ਜਣੇ ਜਿਹੜੇ ਆਏ ਸੀ ਹਨਾ, ਉਹਨਾਂ ਨੇ ਬਹੁਤ ਕਿ ਤੂੰ ਮੈਨੂੰ ਗਾਲਾਂ ਕੱਢੀਆਂ ਗੰਦੀਆਂ ਮੰਦੀਆਂ। ਮੈਂ ਉੱਥੋਂ ਉਹਨਾਂ ਡਰ ਗਿਆ, ਮੈਂ ਉੱਥੋਂ ਚਲ ਗਿਆ ਜੀ। ਬਾਅਦ ਚੋਂ ਇਹਨਾਂ ਨੇ ਉਸ ਚੀਜ਼ ਦਾ ਮੁੱਦਾ ਬਣਾਤਾ ਜੀ ਕਿ ਪ੍ਰਦੀਪ ਭੱਜ ਗਿਆ, ਪ੍ਰਦੀਪ ਭੱਜ ਗਿਆ। ਮੈਂ ਠੀਕ ਹੈ, ਮੈਂ ਡਰ ਗਿਆ, ਮੈਂ ਮੰਨਦਾ, ਅੱਜ ਵੀ ਕਹਿੰਦਾ ਮੈਂ ਡਰ ਗਿਆ ਸੀ ਉਸ ਵੇਲੇ, ਕਿਉਂਕਿ ਉੱਥੇ ਬੰਦੇ ਕਾਫੀ ਜਣੇ, ਮੈਂ ਇਕੱਲਾ ਸੀ, ਮੈਂ ਚਲ ਗਿਆ ਜੀ।
ਪ੍ਰਸ਼ਾਸਨ ਤੋਂ ਕੀ ਅਪੀਲ ਕਰਦੇ ਹੋ ਹੁਣ?
ਪ੍ਰਸ਼ਾਸਨ ਤੋਂ ਇਹੀ ਕਰਦੇ ਆ ਜੀ, ਇਹ ਜਿਹੜੇ ਕਿ ਇਲਜ਼ਾਮ ਲਾਏ ਆ ਸਿਸਟਰ ਹੋਣਾਂ ਤੇ, ਇਹ ਸਰਾਸਰ ਝੂਠੇ ਆ। ਇਹਦੇ ਵਿੱਚ ਸਿਆਸਤ ਆ, ਕੁਝ ਰਾਜਨੀਤਿਕ ਜਿਹੜੇ ਹੈਗੇ ਆ ਪ੍ਰਧਾਨ ਪ੍ਰਧੂਨ ਉਹ ਆ। ਬਾਕੀ ਸਾਡੀ ਦੇਖੋ ਜੀ ਸਿੱਧੀ ਗੱਲ ਹੈ, ਤੁਹਾਨੂੰ ਪਤਾ ਕਿ ਅੱਜ ਦਾ ਸਮਾਂ ਆ, ਸੱਜਣ ਵੀ ਹੁੰਦੇ ਆ, ਕੁਝ ਦੁਸ਼ਮਣ ਵੀ ਹੁੰਦੇ। ਸਾਡੇ ਦੁਸ਼ਮਣਾਂ ਨੇ ਇਹ ਰਲ ਕੇ ਸਾਰਾ ਪਲੈਨਿੰਗ ਦੇ ਨਾਲ ਕੀਤਾ ਗਿਆ ਆ। ਇਹਦੇ ਵਿੱਚ ਇਹਦੀ ਛਾਣਬੀਣ ਕੀਤੀ ਜਾਵੇ। ਬਾਕੀ ਇਦਾਂ ਕਿ ਪ੍ਰਧਾਨਗੀ ਦੇ ਚੱਕਰ ਦੇ ਵਿੱਚ ਮੈਡਮ ਹੋਣਾਂ ਨੇ ਸਾਨੂੰ ਬਹੁਤ ਪਰੇਸ਼ਾਨ ਕੀਤਾ। ਠੀਕ ਹੈ ਜੀ।
ਠੀਕ ਹੈ, ਇਹ ਹੁਣ ਤੁਹਾਡਾ ਪੱਖ ਆ ਗਿਆ ਆ ਸਾਹਮਣੇ, ਕਿਉਂਕਿ ਤੁਹਾਡੇ ਕੋਲ ਸਬੂਤ ਵੀ ਹੈਗੇ ਨੇ। ਹੁਣ ਲੜਕੀ
ਆਪਣੇ ਮੈਂ ਕਹਿੰਦੇ ਆ ਕਿ ਮੇਰੇ ਜਿਹੜਾ ਸਟਾਫ ਹੈ, ਮਹਿਲਾ ਕਮਿਸ਼ਨ ਹੈ ਜਾਂ ਕੁਝ ਵੀ ਹੈ, ਉਹਨਾਂ ਦੀਆਂ ਦੇਖੋ ਜੀ ਸਾਰੀਆਂ ਕੰਪਲੇਂਟਾਂ, ਨੰਬਰ ਸਾਰਾ ਕੁਝ ਪਿਆ ਆ। ਲਾਸਟ ਵਿੱਚ ਇਹ ਸੋਮਪਾਲ ਜੀ ਆਪ ਖੁਦ ਕੇ ਮੰਨ ਰਹੇ ਆ ਕਿ ਮੈਂ ਇਹਨਾਂ ਤੇ ਕੋਈ ਵੀ ਇਨਕੁਆਇਰੀ ਨਹੀਂ ਕਰਾਉਣਾ ਚਾਹੁੰਦਾ, ਜੋ ਐਸਡੀਐਮ ਸਾਹਿਬ ਮੈਨੂੰ ਹੁਕਮ ਦੇਣਗੇ, ਜੋ ਅਦਾਲਤ ਫੈਸਲਾ ਦੇਊਗੀ, ਮੈਨੂੰ ਮਨਜ਼ੂਰ ਆ। ਉਹ ਤੋਂ ਬਾਅਦ ਚ ਵੀ ਇਲਜ਼ਾਮ ਲੱਗਦੇ ਆ, ਹੁਣ ਵੀ ਕੰਪਲੇਂਟਾਂ ਹੋ ਰਹੀਆਂ, ਹੁਣ ਵੀ ਕਰ ਰਹੇ ਆ, ਕਿਉਂਕਿ ਉਹ ਮੈਡਮ ਜੀ ਹਾਰ ਨਹੀਂ ਮੰਨ ਰਹੇ। ਕਹਿੰਦੇ ਕਿ ਮੈਂ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਇਹਨਾਂ ਨੂੰ ਅੰਦਰ ਕਰਾਉਣਾ। ਇਹ ਇੱਕ ਈਗੋ ਆ ਜੀ, ਹੋਰ ਕੁਝ ਨਹੀਂ ਹੈਗਾ। ਬਾਕੀ ਜੇ ਗੱਲ ਕਰੀਏ ਇਹਨਾਂ, ਇਹ ਕਹਿੰਦੇ ਕਿ ਮੈਂ ਮੋਹਣੀ ਹੈ ਜੀ, ਇਦਾਂ ਤਾਂ ਮੈਨੂੰ ਵੀ ਆਫਰ ਦਿੱਤੀ ਸੀ ਇਹਨਾਂ ਨੇ।
ਕਿਹਨਾਂ ਨੇ ਦਿੱਤੀ ਸੀ ਆਫਰ?
ਮੇਰੇ ਉੱਥੇ ਪਿੰਡ ਗਏ ਜਦੋਂ ਇਹਦਾ ਬਾਪ ਸੋਮਪਾਲ ਔਰ ਇਹਦਾ ਜਿਹੜਾ ਲੜਕਾ ਸੀ ਉੱਥੇ ਬੈਠੇ ਹੀ ਮੌਜੂਦਾ ਪੈਂਚ ਸਰਪੰਚ ਸੀ।
ਚੀਜ਼ ਦੀ ਆਫਰ ਦਿੱਤੀ?
ਮੈਂ ਤੁਹਾਨੂੰ ਦੱਸਦਾ ਪੂਰੀ ਗੱਲ ਕਿੱਦਾਂ ਹੋਈ ਆ। ਮੈਂ ਮੈਂ ਸ਼ੋਰਟ 'ਚ ਦੱਸਦਾ ਕਿ ਮੈਂ ਇਹਨਾਂ ਨੂੰ ਇਹ ਗੱਲ ਕਹੀ, ਮੈਂ ਕਿਹਾ ਦੇਖੋ ਜੀ ਮੇਰਾ ਕੀ ਕਸੂਰ ਆ?
ਸ਼ਾਰਟ ਚ ਦੱਸ ਦਿਓ।
ਕਹਿੰਦੇ ਕਸੂਰ ਤੇਰਾ ਕੋਈ ਨਹੀਂ, ਤੈਨੂੰ ਸਿੱਧੀ ਗੱਲ ਕਹਿੰਦੇ ਆ, ਕਸੂਰ ਤੇਰਾ ਕੋਈ ਨਹੀਂ ਆ। ਮੈਂ ਉੱਥੇ ਤੁਸੀਂ ਪਿੰਡ ਜਾ ਕੇ ਪਤਾ ਵੀ ਕਰ ਸਕਦੇ, ਮੌਜੂਦ ਜਿਹੜੇ ਪੈਂਚ ਸਰਪੰਚ ਔਰ ਚਾਰ ਪੰਜ ਬੰਦੇ ਹੋਰ ਵੀ ਖੜੇ ਸੀ, ਬੈਠੇ ਸੀ, ਤੇ ਉਹਨਾਂ ਤੋਂ ਪੁੱਛ ਸਕਦੇ ਤੁਸੀਂ ਗੱਲ। ਮੈਂ ਕਿਹਾ ਮੇਰਾ ਕਸੂਰ, ਕਹਿੰਦੇ ਕਸੂਰ ਤੇਰਾ ਕੋਈ ਨਹੀਂ, ਇਦਾਂ ਆ ਕਿ ਸੋਮਪਾਲ ਦਾ ਮੁੰਡਾ ਕਹਿਣ ਲੱਗਾ, ਕਹਿੰਦਾ ਤੈਨੂੰ ਛੱਡ ਦਿੰਦੇ ਆ। ਮੈਂ ਕਿਹਾ ਦੱਸੋ ਕੀ ਕਰਨਾ ਪਿਆ, ਛੱਡ ਦਿੰਦੇ ਆ। ਕਹਿੰਦੇ ਜਿੱਦਾਂ ਅਸੀਂ ਤੈਨੂੰ ਕਵਾਂਗੇ ਉਦਾਂ ਕਹਿਣਾ ਪੈਣਾ। ਮੈਂ ਕਿਹਾ ਜੀ ਮੈਂ ਆਪਣੀ ਭੈਣ ਦੇ ਨਾਲ ਗੱਦਾਰੀ ਨਹੀਂ ਕਰ ਸਕਦਾ। ਠੀਕ ਹੈ ਜੀ। ਮੇਰਾ ਇਹਨਾਂ ਨੇ ਦੇਖੋ ਜੀ ਇਹ ਭੁੱਲ ਗਏ ਆ, ਇਹ ਭੁੱਲ ਗਏ ਕਿ ਇਹਨਾਂ ਦੇ ਦੁੱਖ ਸੁੱਖ 'ਚ ਸਾਥ ਦਿੱਤਾ, ਪਰ ਮੇਰੀ ਭੈਣ ਨੇ ਮੇਰਾ ਸਾਥ ਦਿੱਤਾ, ਮੈਂ ਨਹੀਂ ਭੁੱਲ ਸਕਦਾ। ਠੀਕ ਹੈ ਜੀ। ਹਾਂਜੀ।
ਇੱਕ ਪੱਖ ਹੈਗਾ। ਸੋ ਇਹਨਾਂ ਦੇ ਵੱਲੋਂ ਹੁਣ ਉਲਟੇ ਇਲਜ਼ਾਮ ਨੇ। ਪ੍ਰਦੀਪ ਜੀ ਧੰਨਵਾਦ, ਤੁਸੀਂ ਜਿਹੜੇ ਆ ਸਬੂਤ ਸਾਰੇ ਸਾਂਝੇ ਕੀਤੇ ਆ। ਸੋ ਹੁਣ ਪ੍ਰਸ਼ਾਸਨ ਦੇ ਅੱਗੇ ਅਪੀਲ ਹੈ ਕਿ ਇਹ ਦੋਵੇਂ ਬਿਆਨਬਾਜ਼ੀ ਇੱਕ ਦੂਜੇ ਦੇ ਉੱਪਰ ਇਲਜ਼ਾਮ ਲਾ ਰਹੇ ਨੇ, ਪਰ ਇਸ ਦੇ ਵਿੱਚ ਲੜਕੀ ਗਾਇਬ ਹੋਈ ਹੈ, ਲੜਕੀ ਗਵਾਚੀ ਹੈ, ਲੜਕੀ ਨੂੰ ਲੱਭਣ ਦੇ ਵਿੱਚ ਪਹਿਲ ਹੋਣੀ ਚਾਹੀਦੀ ਹੈ। ਉਹ ਲੜਕੀ ਕਿੱਥੇ ਹੈ ਪ੍ਰਸ਼ਾਸਨ।